ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਰਾਈਆਂ ਵਾਲਾ ਕਲਾਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਸ਼ਹਿਰ ਦੇ ਬਿਲਕੁਲ ਨੇੜ ਦਾ ਪਿੰਡ ਹੈ। ਵਿਰਕ ਡੇਅਰੀ ਫਾਰਮ ਦੋਸਤੋ ਜਿੱਥੇ ਵੀਡੀਓ ਬਣਾ ਰਹੇ ਆ, ਇਹ ਦੂਜੀ ਵੀਡੀਓ ਹੈ। ਸਿਰਫ ਪੰਜ ਸੱਤ ਦਿਨ ਪਹਿਲਾਂ ਇੱਕ ਵੀਡੀਓ ਬਣਾਈ ਸੀ ਤੇ ਬਾਈ ਹੋਰਿਆਂ ਕੋਲੋਂ ਉਸ ਵੀਡੀਓ ਦੇ ਵਿੱਚ ਵੈਸੇ ਪਸ਼ੂ ਵੀ ਇਹ ਦਿਖਾਏ ਸੀ ਤੇ ਨਾਲ ਇੱਕ ਇਹਨਾਂ ਨੇ ਕੱਟਾ ਸੇਲ ਕਰਨਾ ਸੀਗਾ। ਮੈਂ ਵੈਸੇ ਪਿਛਲੇ ਟਾਈਮ ਦੇ ਵਿੱਚ ਇੱਕ ਕੋਸ਼ਿਸ਼ ਕੀਤੀ ਆ ਵੀ ਆਪਾਂ ਵਿਕਰੀ ਵਾਲੇ ਕੱਟੇ ਝੋਟਿਆਂ ਦੀਆਂ ਵੀਡੀਓ ਘਟਾਤੀਆਂ, ਸਿਰਫ ਉਹਨਾਂ ਕੱਟਿਆਂ ਜਾਂ ਝੋਟਿਆਂ ਦੀਆਂ ਵੀਡੀਓ ਬਣਾ ਰਹੇ ਹਾਂ ਜਿਨ੍ਹਾਂ ਦੀਆਂ ਮਾਵਾਂ ਦਾ ਦੁੱਧ ਕਿਤੇ ਨਾ ਕਿਤੇ ਚਵਾਇਆ ਹੋਇਆ। ਜਿਵੇਂ ਇਹ ਕੱਟੇ ਦੀ ਜੇ ਆਪਾਂ ਗੱਲ ਕਰਦੇ ਹਾਂ ਜਿਹੜਾ ਬਾਈ ਹੋਰਾਂ ਨੇ ਵੇਚਣਾ ਸੀਗਾ, ਇਹਦੀ ਮਾਂ ਇਹਦੀ ਨਾਨੀ ਦੋਨੇ ਮੇਲਿਆਂ 'ਚ ਦੁੱਧ ਚਵਾ ਚੁੱਕੀਆਂ ਸੀ, ਤਾਂ ਆਪਾਂ ਸੋਚਿਆ ਵੀ ਵੀਡੀਓ ਬਣਾ ਦਿੰਦੇ ਹਾਂ, ਕਿਸੇ ਚੰਗੇ ਭਰਾ ਕੋਲ ਚਲਾ ਜਾਊਗਾ। ਇੱਕ ਖੁਸ਼ੀ ਦੀ ਗੱਲ ਆ ਵੀ ਇਹ ਉਸ ਏਰੀਏ 'ਚ ਕੱਟੇ ਨੇ ਜਾਣਾ ਹੈ ਜਿਹੜਾ ਵੇਚਿਆ, ਵੀ ਉਹ ਏਰੀਆ ਪਹਿਲਾਂ ਨੀਲੀ ਰਾਵੀ ਵਾਲਾ ਨਹੀਂ, ਮੁਰ੍ਹਾ ਨਸਲ ਵਾਲੇ ਪਾਸੇ ਆਪਾਂ ਮੰਨਾਂਗੇ, ਪਰ ਜਦੋਂ ਇਦਾਂ ਦੇ ਕੱਟੇ ਚੰਗੇ ਰਿਕਾਰਡ ਵਾਲੇ ਉਸ ਏਰੀਏ 'ਚ ਜਾਣਗੇ ਜਿਹਦੇ 'ਚੋਂ ਹੁਣ ਵੇਖ ਕੇ ਗਿਆ, ਤਾਂ ਉੱਥੇ ਵੀ ਨੀਲੀ ਰਾਵੀ ਵਧੂ ਫੁੱਲੂਗੀ। ਫਿਰ ਆਪਾਂ ਕੋਸ਼ਿਸ਼ ਕਰਾਂਗੇ ਬਾਈ ਹੋਰਾਂ ਤੋਂ ਉਸ ਕੱਟੇ ਦੀ ਜਿਹੜੀ ਬਲੱਡ ਲਾਈਨ ਆ, ਜਿਵੇਂ ਮੱਝਾਂ ਹੈਗੀਆਂ ਬਾਈ ਹੋਰਾਂ ਕੋਲ, ਉਹਨਾਂ ਬਾਰੇ ਜਾਣਕਾਰੀ ਲੈਣ ਦੀ। ਲਾਸਟ ਤੱਕ ਵੀਡੀਓ ਦੇਖ ਲਿਓ। ਇਹ ਇੱਕ ਸ਼ੌਂਕੀਆ ਵੀਡੀਓ ਹੈ, ਯਾਦਾਂ ਬਣੀਆਂ ਰਹਿੰਦੀਆਂ। ਤੇ ਇਸ ਵੀਡੀਓ 'ਚ ਮੈਂ ਤੁਹਾਨੂੰ ਕੁਛ ਨਵੇਂ ਚਿਹਰੇ ਜਿਨ੍ਹਾਂ ਭਰਾਵਾਂ ਨੇ ਹੁਣ ਡੇਅਰੀ ਫਾਰਮਿੰਗ ਦਾ ਜਿਹੜਾ ਉਹ ਕੰਮ ਸ਼ੁਰੂ ਕੀਤਾ ਹੈ।
ਹਾਂ ਬਸ।
ਹਾਲਾਂਕਿ ਪਸ਼ੂ ਪੰਜਾਬ ਦੇ ਵਿੱਚ ਬਹੁਤੇ ਘਰਾਂ 'ਚ ਪਹਿਲਾਂ ਤੋਂ ਹੀ ਰੱਖੇ ਹੁੰਦੇ ਆ, ਪਰ ਇੱਕ ਸ਼ੌਂਕ ਬਣ ਜਾਂਦਾ ਵੀ ਆਪਾਂ ਇੱਕ ਫਾਰਮ ਲੈਵਲ ਦੇ ਉੱਤੇ ਕੰਮ ਕਰਨਾ, ਤਾਂ ਨਵੇਂ ਵੀਰ ਵੀ ਇਸ ਵੀਡੀਓ 'ਚ ਤੁਹਾਨੂੰ ਕੁਛ ਕੁ ਮਿਲਾਊਂਗਾ ਤੇ ਕੁਛ ਵੀਰ ਪੁਰਾਣੇ ਆ ਪਰ ਆਪਣੀ ਵੀਡੀਓ 'ਚ ਪਹਿਲੀ ਵਾਰ ਸਾਹਮਣੇ ਆਉਣਗੇ। ਸੋ ਆਓ ਮਿਲੀਏ ਆਪਾਂ ਪਹਿਲਾਂ ਉਹਨਾਂ ਨੂੰ ਮਿਲਦੇ ਆ ਜਿਨ੍ਹਾਂ ਕੋਲ ਇਹ ਮੱਝਾਂ ਦਾ ਰਵਾ ਸਾਂਭਿਆ ਹੋਇਆ, ਜੀ ਤੋਂ ਇੱਕ ਕੱਟਾ ਪੈਦਾ ਹੋਇਆ ਤੇ ਬਾਈ ਹੋਰਾਂ ਨੇ ਸੇਲ ਕੀਤਾ। ਬਾਈ ਹਰਿੰਦਰ ਆਪਣੇ ਨਾਲ ਰਹਿਣਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਰਿੰਦਰ ਬਾਈ, ਆਪਾਂ ਅੱਜ ਇੱਕ ਵੀਡੀਓ ਬਣਾ ਰਹੇ ਹਾਂ, ਇਹਦੇ 'ਚ ਆਪਾਂ ਵੈਸੇ ਤਾਂ ਉਹ ਕੱਟਾ ਹੀ ਦਿਖਾਉਣਾ ਜਿਹੜਾ ਆਪਾਂ ਸੇਲ ਕਰਤਾ ਹੈ।
ਹਾਂਜੀ ਹਾਂਜੀ।
ਥੋੜੀ ਜਾਣਕਾਰੀ ਲਵਾਂਗੇ ਆਪਾਂ ਮੱਝਾਂ ਬਾਰੇ। ਮੱਝ ਆਪਣੇ ਕੋਲ ਇੱਕ ਢੁੱਡੀ ਵਾਲੇ ਬੁੱਲ ਦੀ ਆਈ ਸੀਗੀ ਮੇਰੇ ਖਿਆਲ 'ਚ, ਉਹਦਾ ਕੀ ਰਿਕਾਰਡ ਰਿਹਾ ਉਸ ਮੱਝ ਦਾ?
ਹਾਂਜੀ ਹਾਂਜੀ ਬਾਈ।
ਵੱਡੀ ਮੱਝ ਉਹੀ ਹੈ ਇਸ ਟਾਈਮ ਮੇਰੇ ਖਿਆਲ 'ਚ ਘਰ 'ਚ।
ਹਾਂਜੀ, ਉਹੀ ਆ ਬਾਈ ਵੱਡੀ ਮੱਝ।
ਹੂੰ
ਤੇ ਉਹ ਬਾਈ ਜੀ ਤੇਈ ਕਿੱਲੋ ਤੱਕ ਮੱਝ ਉਹ ਜਾਂਦੀ ਆ ਦੁੱਧ ਤੇ।
ਠੀਕ ਹੈ ਠੀਕ ਹੈ।
ਹਾਂਜੀ, ਤੇ ਚਵਾਈ ਉਹਦੀ ਆਪਾਂ ਮੇਲੇ 'ਚ ਪਹਿਲੇ ਸੂਏ ਹੀ ਕਰਵਾਈ ਸੀ।
ਪਹਿਲੇ ਸੂਏ ਚਵਾਈ ਕਰਾਈ ਸੀ।
ਪਹਿਲੇ ਸੂਏ ਸੂਈ ਸੀ, ਜ਼ਿਲ੍ਹੇ ਵਾਲੇ ਮੇਲੇ 'ਚ ਆਪਾਂ ਚਵਾਇਆ ਸੀ।
ਹੂੰ
ਉਹਦਾ ਤਕਰੀਬਨ ਸੋਲਾਂ ਕਿੱਲੋ ਦੁੱਧ ਹੋਇਆ ਸੀਗਾ ਖੀਰੀ ਦਾ।
ਠੀਕ ਹੈ, ਪਹਿਲੇ ਸੂਏ 'ਚ।
ਹਾਂ, ਪਹਿਲੇ ਸੂਏ।
ਉਦੋਂ ਫਰੀਦਕੋਟ ਮੇਲਾ ਲੱਗਾ ਸੀ ਸ਼ਾਇਦ।
ਹਾਂ ਬਾਈ, ਫਰੀਦਕੋਟ ਕੰਮਿਆਂ ਨੇ ਲੱਗਾ ਸੀ ਉਦੋਂ ਮੇਲਾ।
ਅੱਛਾ, ਵੈਸੇ ਰੂਟੀਨ 'ਚੋਂ ਤੇਈ ਕਿਲੋ ਦੁੱਧ ਤੱਕ ਗਈ, ਉਦੋਂ ਬਾਅਦ 'ਚ ਤਾਂ ਨਹੀਂ ਉਹ ਕਿਸੇ ਮੇਲੇ 'ਚ ਲੈ ਕੇ ਗਏ ਫਿਰ?
ਹਾਂਜੀ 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 ਬਾਈ ਹਾਂਜੀ। ਉਦੋਂ ਬਾਅਦ ਇੱਕ ਸਾਲ ਪੀ ਡੀ ਐਫ ਗਈ ਆ ਬਾਈ।
ਠੀਕ ਹੈ।
ਠੀਕ ਆ, ਉਦੋਂ ਤਾਜੀ ਸੂਈ ਸੀ ਬਾਰਾਂ ਤੇਰਾਂ ਦਿਨਾਂ ਦੀ।
ਹੂੰ ਹੂੰ
ਉੱਥੇ ਤਕਰੀਬਨ ਅਠਾਰਾਂ ਕੁ ਦੇ ਕਰੀਬ ਹੀ ਦੁੱਧ ਉਹਨੇ ਕੱਢਿਆ ਸੀ।
ਠੀਕ ਹੈ।
ਹਾਂ ਹਾਂ।
ਉਦੋਂ ਬਾਅਦ ਚ ਫਿਰ ਵੈਸੇ ਘਰੇ ਆਪਾਂ ਚੋਂਦੇ ਰਹੇ?
ਹਾਂ, ਘਰੇ ਚੋਂਦੇ ਰਹੇ।
ਅੱਛਾ ਬਾਈ, ਉਦੋਂ ਬਾਅਦ ਚ ਇੱਕ ਇਹ ਮੱਝ ਜਿਹੜੀ ਮੇਰੇ ਖਿਆਲ ਚ ਧਨੌਲੇ ਮੇਲੇ ਚ ਚਵਾਈ ਸੀ ਆਪਾਂ?
ਹਾਂਜੀ ਬਾਈ, ਹਾਂਜੀ, ਉਹੀ।
ਇਹਦਾ ਕੀ ਰਿਕਾਰਡ ਹੈ? ਇਹ ਕਿਹੜੇ ਸਾਨ ਦੀ ਆਪ?
ਇਹ ਆਪ ਹੈਗੀ ਬੱਲੂ ਟੂ ਦੀ।
ਬੱਲੂ ਟੂ ਦੀ।
ਹਾਂ, ਢੁੱਡੀ ਵਾਲੀ ਮੈਂਹ ਦੇ ਪੇਟੋਂ ਇਹ ਦੀ।
ਠੀਕ ਹੈ।
ਹਾਂਜੀ।
ਜੇ ਮਾਂ ਵਾਲੇ ਪਾਸਿਓਂ ਦੇਖੀਏ ਤਾਂ ਢੁੱਡੀ ਵਾਲੇ ਬੁੱਲ ਦਾ ਰਵਾ ਆ ਗਿਆ ਤੇ ਵੈਸੇ ਬੱਲੂ ਟੂ ਦੀ ਹੈ।
ਬੱਲੂ ਟੂ ਦੀ ਹੈ।
ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ?
ਇਹਦਾ ਬਈ ਚਲੋ ਜਿਹੜਾ ਘਰੇ ਚੋਇਆ ਆਪਾਂ ਚੱਲ ਦਸ ਤੋਂ ਵੀ ਦਵਾਂਗੇ, ਪਰ ਇਹ ਮੇਲੇ ਦੇ ਵਿੱਚ ਚੌਦਾਂ ਪੰਦਰਾਂ ਦਿਨਾਂ ਦੀ ਸੂਈ ਸੀ ਜਦੋਂ ਗਈ ਸੀ ਇਹ ਧਨੌਲੇ 'ਚ।
ਹੂੰ ਠੀਕ ਹੈ।
ਠੀਕ ਹੈ, ਉੱਥੇ ਇਹਨੇ ਬਾਈ ਜੀ ਸਤਾਰਾਂ ਕਿਲੋ ਤੇ ਨੌ ਸੌ ਗ੍ਰਾਮ ਦੁੱਧ ਕੱਢਿਆ ਸੀਗਾ।
ਸਤਾਰਾਂ ਕਿਲੋ ਨੌ ਸੌ ਗ੍ਰਾਮ।
ਹਾਂ ਹਾਂ ਹਾਂ।
ਠੀਕ ਹੈ। ਵੈਸੇ ਘਰੇ ਕਿੰਨਾ ਕੁ ਦੁੱਧ ਕਰ ਦਿੰਦੀ ਹੈ ਬਈ ਇਹ ਰੂਟੀਨ 'ਚ ਜਿਹੜਾ ਆਮ ਸੇਵਾ ਦੇ ਉੱਤੇ?
ਰੂਟੀਨ 'ਚ ਬਈ ਐਤਕੀ ਹੈ ਤਕਰੀਬਨ ਤੀਜੇ ਸੂਏ ਆ ਮੈਂ ਇਹ, ਤੇ ਐਤਕੀ ਇਹਨੇ ਤੇਈ ਕਿਲੋ ਨੂੰ ਟੱਚ ਕੀਤਾ।
ਹੂੰ ਠੀਕ ਹੈ।
ਹਾਂ।
ਹੁਣ ਚੌਥੇ ਹਫ਼ਤੇ ਗੱਭਣ?
ਹਾਂ, ਚੌਥੇ ਹਫ਼ਤੇ ਗੱਭਣ ਆ ਬਈ।
ਕਿੰਨੇ ਚਿਰ ਦੀ ਹੁਣ ਗੱਭਣ ਹੈ ਇਸ ਟਾਈਮ?
ਤਕਰੀਬਨ ਸਵਾ ਕੁ ਮਹੀਨਾ ਰਹਿ ਗਿਆ ਬਈ ਇਹਦਾ।
ਠੀਕ ਹੈ, ਯਾਨੀ ਹੁਣ ਡਰਾਈ ਚੱਲ ਰਹੀ ਹੈ।
ਹਾਂ, ਹੁਣ ਡਰਾਈ ਚੱਲ ਰਹੀ ਹੈ।
ਅੱਛਾ, ਇਹਦੇ ਪੇਟੋਂ ਇੱਕ ਕੱਟਾ ਪੈਦਾ ਹੋਇਆ, ਉਹ ਕਿਹੜੇ ਬੁੱਲ ਦਾ ਬੱਚਾ ਜਿਹੜਾ ਆਪਾਂ ਸੇਲ ਕਰਦੇ?
ਸ਼ਹਿਨਸ਼ਾਹ ਬੁੱਲ ਦਾ ਬੱਚਾ ਜੀ, ਬਾਦਲ ਫਾਰਮ ਦਾ।
ਸ਼ਹਿਨਸ਼ਾਹ ਬੁੱਲ ਠੀਕ ਹੈ। ਆਪਾਂ ਹੁਣ ਉਹਨਾਂ ਬਾਈ ਜੀ ਹੋਰਾਂ ਨੂੰ ਮਿਲਦੇ ਆਂ ਜਿਨ੍ਹਾਂ ਨੇ ਉਹ ਕੱਟਾ ਖਰੀਦਿਆ, ਤੇ ਫਿਰ ਕੁਛ ਨੀਲੀ ਰਾਵੀ ਨਸਲ ਦੇ ਜਿਹੜੇ ਜਾਣਕਾਰ ਬਰੀਡਰ ਵੀਰ ਹੈ ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਹਰਪ੍ਰੀਤ ਸਿੰਘ ਕਾਲੋਂ।
ਠੀਕ ਹੈ।
ਡਿਸਟ੍ਰਿਕਟ ਮਾਨਸਾ ਜੀ ਮੇਰਾ, ਪਿੰਡ ਤਗਾਣਾ।
ਹੂੰ ਡਿਸਟ੍ਰਿਕਟ ਮਾਨਸਾ ਤੇ ਪਿੰਡ ਤਗਾਣਾ।
ਹਾਂਜੀ।
ਤੁਹਾਡੇ ਏਰੀਏ 'ਚ ਨੀਲੀ ਰਾਵੀ ਮੇਰੇ ਖਿਆਲ 'ਚ ਬਹੁਤੀ ਨਹੀਂ ਹੋਣੀ ਬਾਈ, ਉਹ ਏਰੀਆ ਬੈਲਟ ਜਿਹੜੀ ਸ਼ਾਇਦ ਮੁਰਾ ਨਸਲ ਦੀ ਹੈ ਨਾ?
ਨਹੀਂ ਜਗਜੀਤ ਵੀਰੇ, ਆਪਣੇ ਨੀਲੀ ਰਾਵੀ ਦਾ ਕਰੇਜ਼ ਬਹੁਤ ਘੱਟ ਹੈ, ਜਦ ਕਿ ਹੁਣ ਇਸ ਚੀਜ਼ ਦਾ ਕਰੇਜ਼ ਹੋ ਰਿਹਾ।
ਹੁਣ ਵੱਧ ਰਿਹਾ?
ਹਾਂਜੀ ਹਾਂਜੀ।
ਅੱਛਾ,
ਮੈਨੂੰ ਮੈਨੂੰ ਮੈਂ ਦੋ ਹਜ਼ਾਰ ਅਠਾਰਾਂ ਚ ਪੈਨਸ਼ਨ ਆਇਆ ਸੀ ਆਰਮੀ ਤੋਂ।
ਠੀਕ ਹੈ।
ਤਾਂ ਮੈਨੂੰ ਸ਼ੌਂਕ ਜੋ ਹੈ ਮੇਰੇ ਵੱਡੇ ਭਰਾ ਕਹਿ ਲਓ, ਉਸਤਾਦ ਕਹਿ ਲਓ, ਸਰਦਾਰ ਗੁਰਮੇਲ ਸਿੰਘ ਔਲਖ ਜੋ ਵਜੀਦਪੁਰ ਵਾਲੇ ਆ, ਬੜੇ ਮਸ਼ਹੂਰ ਨੇ, ਸਾਰੇ ਜਾਣਦੇ ਨੇ ਨਵਾਬ ਝੋਟੇ ਕਰਕੇ।
ਹੂੰ ਹੂੰ
ਤੇ ਉਹਨਾਂ ਨੇ ਮੈਨੂੰ ਇਸ ਚੀਜ਼ ਦਾ ਸ਼ੌਂਕ ਪਾਇਆ ਸੀ, ਜਿਨ੍ਹਾਂ ਕੋਲੋਂ ਸਭ ਤੋਂ ਪਹਿਲਾਂ ਮੈਂ ਮਰਦ ਸਾਨ ਦੀ ਮੱਝ ਲੈ ਕੇ ਗਿਆ ਸੀ।
ਅੱਛਾ।
ਜੋ ਸਾਢੇ ਸੋਲਾਂ ਸਤਾਰਾਂ ਲੀਟਰ ਤੇ ਚੱਲਦੀ ਰਹੀ, ਹੁਣ ਇਸ ਟਾਈਮ ਦਸਵੇਂ ਸੂਏ ਸੂਈ ਆ ਤੇ ਚੌਦਾਂ ਲੀਟਰ ਤੇ ਹੈ।
ਹੂੰ ਠੀਕ ਹੈ।
ਉਸੇ ਸਾਨ ਦੀ ਕੱਟੀ ਹੁਣ ਬੀਐਫਏ ਮੇਲੇ ਤੇ ਥਰਡ ਆਈ ਹੈ, ਡਾਇਮੰਡ ਸਾਨ ਦੀ।
ਹੂੰ
ਇਹ ਦੇਸ਼ ਭਗਤ ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਹੈ, ਜਿਨ੍ਹਾਂ ਦੀ ਰੂਹਾਨੀਅਤ ਸਦਕਾ ਅੱਜ ਮੈਂ ਸਾਰੇ ਵੀਰਾਂ 'ਚ ਖੜਾ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਮੈਂ ਸਤਿਕਾਰ ਕਰਨਾ ਚਾਹੂੰਗਾ ਜੋ ਹਰਿੰਦਰ ਵੀਰ ਹੈ ਵਿਰਕ ਸਾਹਿਬ, ਜਿਨ੍ਹਾਂ ਨੇ ਇੱਕ ਮੇਰੇ ਵਾਸਤੇ ਤੋਹਫਾ ਹੀ ਹੈ।
ਹੂੰ ਹੂੰ
ਮੈਨੂੰ ਜੋ ਸਰਦਾਰ ਗੁਰਮੇਲ ਸਿੰਘ ਔਲਖ, ਜਿੰਦਾ ਵੀਰ ਤੇ ਬੱਲੂ ਵੀਰ ਆਇਆ, ਆਪਣੇ ਗੁਰਦਿਆਲ ਸਿੰਘ ਜੀ ਆਏ ਨੇ, ਸ਼ੁਕਰ ਡੇਅਰੀ ਫਾਰਮ ਵਾਲੇ ਆਏ ਆ, ਪਿੰਦਾ ਵੀਰ ਆਇਆ ਮੇਰਾ।
ਹੂੰ ਹੂੰ
ਮੈਨੂੰ ਬੜੀ ਖੁਸ਼ੀ ਹੈ, ਲਾਡੀ ਵੀਰ ਹੈ, ਹੋਰ ਵੀ ਕਈ ਵੀਰ ਆਏ ਨੇ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਮੇਰੀ ਇੱਕ ਕਾਲ ਤੇ ਸਾਰੇ ਵੀਰ ਪਹੁੰਚੇ ਹੈ।
ਠੀਕ ਹੈ।
ਮੈਂ ਇੱਕ ਨਿੱਕਾ ਜਿਹਾ ਇੱਕ ਸਮਝ ਲਓ ਕਿ ਨੀਲੀ ਰਾਵੀ ਦੇ ਵਿੱਚ ਇੱਕ ਬਹੁਤ ਛੋਟਾ ਜਿਹਾ ਬਰੀਡਰ, ਮੈਂ ਸੋਚ ਰਿਹਾ ਕਿ ਗਾਂਹ ਇਸ ਚੀਜ਼ ਨੂੰ ਅੱਗੇ ਪ੍ਰਫੁੱਲਤ ਕਰਾਂ, ਜਦ ਕਿ ਮੇਰੇ ਏਰੀਆ 'ਚ ਨੀਲੀ ਰਾਵੀ ਦਾ ਕਰੇਜ਼ ਬਹੁਤ ਘੱਟ ਹੈ।
ਹੂੰ ਠੀਕ ਹੈ।
ਸ਼ੁਕਰ ਹੈ ਗੁਰੂ ਸਾਹਿਬ ਜੀ ਦਾ ਕਿ ਅੱਜ ਅੱਠ ਨੌ ਜਾਨਵਰ ਨੇ ਨੀਲੀ ਰਾਵੀ ਦੇ।
ਠੀਕ ਹੈ।
ਤਾਂ ਮੈਂ ਉਹਨਾਂ ਦਾ ਸਿਹਰਾ ਸਾਰਾ ਜੋ ਹੈ ਉਹ ਮੇਰੇ ਉਸਤਾਦ, ਮੇਰਾ ਵੱਡਾ ਭਰਾ ਸਰਦਾਰ ਗੁਰਮੇਲ ਸਿੰਘ ਔਲਖ ਨੂੰ ਸਮਰਪਿਤ ਹੈ ਕਿ ਜੋ ਉਹਨਾਂ ਕਰਕੇ।
ਠੀਕ ਹੈ ਹਰਪ੍ਰੀਤ ਬਾਈ, ਇੱਕ ਕੁਐਸਚਨ ਹੈ।
ਹਾਂਜੀ।
ਮੱਝਾਂ ਤਾਂ ਪਹਿਲਾਂ ਤੋਂ ਵੀ ਘਰ 'ਚ ਰੱਖਦੇ ਰਹੇ ਹੋਵੋਗੇ।
ਹਾਂਜੀ।
ਤੁਸੀਂ ਨੀਲੀ ਰਾਵੀ ਰੱਖੀ ਹੈ।
ਹਾਂਜੀ।
ਫਰਕ ਲੱਗਦਾ ਮਤਲਬ ਇਹ ਨਸਲ ਦਾ ਤੁਹਾਨੂੰ ਦੂਜੀਆਂ ਨਸਲਾਂ ਨਾਲੋਂ ਕਿੱਦਾਂ ਲੱਗੀ? ਵੈਸੇ ਤਾਂ ਚੰਗੀ ਲੱਗੀ ਤਾਂ ਹੀ
ਨਹੀਂ ਜਗਜੀਤ ਵੀਰੇ, ਐਕਚੁਅਲੀ ਮੈਂ ਮੁਰਾ ਨੂੰ ਵੀ ਮਾੜਾ ਨਹੀਂ ਕਹਿਣਾ ਚਾਹੂੰਗਾ। ਜਦੋਂ ਮੈਂ ਆਣ ਕੇ ਪੈਨਸ਼ਨ, ਮੈਨੂੰ ਸ਼ੁਰੂ ਤੋਂ ਹੀ ਇਸ ਚੀਜ਼ ਦਾ ਬੜਾ ਸ਼ੌਂਕ ਸੀ।
ਹੂੰ
ਮੇਰੇ ਦਾਦਾ ਜੀ ਪਾਕਿਸਤਾਨ ਤੋਂ ਆਏ ਸੀ, ਸਰਦਾਰ ਮਹਿੰਦਰ ਸਿੰਘ ਜੀ, ਤੇ ਉਹਨਾਂ ਨੇ ਮੈਨੂੰ ਫੌਜ ਦੇ ਦੌਰਾਨ ਵੀ ਡਿਊਟੀ ਤੋਂ ਆਉਂਦਿਆਂ ਵੀ ਮੈਂ ਕਿਤੇ ਜਾਣਾ ਤਾਂ ਘੁੰਮਣ ਫਿਰਨ, ਉਹਨਾਂ ਨੇ ਮੈਨੂੰ ਨਾਲ ਲੈ ਜਾਣਾ।
ਹੂੰ। ਅੱਛਾ।
ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਸੀ ਕਿ ਇਹ ਜਾਨਵਰਾਂ ਦੇ ਵਿੱਚ ਮੈਂ ਅਟੈਚ ਹਾਂ। ਮੈਂ ਹੁਣ ਵੀ ਇਹ ਕੁਦਰ ਮੈਂ ਇਸ ਚੀਜ਼ ਨੂੰ ਨੈਚੁਰਲ ਸਮਝਦਾ, ਮੇਰੇ ਵਾਸਤੇ ਕੁਦਰਤ ਹੈ।
ਹੂੰ
ਮੈਂ ਹਰ ਇੱਕ ਨੂੰ ਇੱਕ ਮੈਸੇਜ ਦੇਣਾ ਚਾਹੂੰਗਾ ਤੁਹਾਡੇ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਸਾਰੇ ਹੀ SIDAK Dairy farming ਦੇਖਦਿਆਂ ਨੂੰ ਕਿ ਸਾਰਿਆਂ ਨੂੰ ਇਸ ਨੈਚੁਰਲ ਕੁਦਰਤ ਦੇ ਨਾਲ ਜੁੜਨਾ ਚਾਹੀਦਾ।
ਹੂੰ ਹੂੰ ਸਹੀ ਹੈ।
ਅਸੀਂ ਇਸ ਚੀਜ਼ ਤੋਂ ਭੱਜ ਰਹੇ ਹਾਂ, ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਹ ਇਸ ਚੀਜ਼ ਤੋਂ ਬਹੁਤ ਪਿੱਛੇ ਹਟਦੀ ਜਾ ਰਹੀ ਹੈ।
ਹੂੰ
ਪਰ ਮੈਂ ਚਾਹੁੰਦਾ ਕਿ ਜੋ ਇਹ ਕੁਦਰਤ ਹੈ ਨਾ, ਇਹ ਇੱਕ ਨੈਚੁਰਲ ਹੈ, ਇਹ ਪ੍ਰਕਿਰਤੀ ਹੈ ਉਸ ਪਰਮਾਤਮਾ ਦੀ, ਸਾਨੂੰ ਇਹਦੇ ਨਾਲ ਜੁੜਨਾ ਚਾਹੀਦਾ।
ਹੂੰ ਹੂੰ ਹੂੰ
ਹਾਂ, ਮੈਂ ਅਗਰ ਨੀਲੀ ਰਾਵੀ ਦੀ ਗੱਲ ਕਰਾਂ ਤਾਂ ਜਦੋਂ ਮੈਂ ਆਇਆ ਸੀ ਪੈਨਸ਼ਨ ਤਾਂ ਇੱਕ ਮੋਹਰਾ ਨਸਲ ਦੀ ਝੋਟੀ ਲੈ ਕੇ ਆਇਆ ਸੀ ਮੈਂ ਇੱਕ ਲੱਖ ਬਾਈ ਹਜ਼ਾਰ ਦੀ।
ਹੂੰ ਹੂੰ
ਤਾਂ ਮੈਂ ਨਹੀਂ ਕਹਿ ਰਿਹਾ ਕਿ ਮੋਹਰਾ ਮਾੜੀ ਹੈ, ਮੈਂ ਫਿਰ ਇਸ ਚੀਜ਼ ਨੂੰ ਰਿਪੀਟ ਕਰ ਰਿਹਾ, ਬਟ ਲੇਕਿਨ ਜੋ ਨੀਲੀ ਰਾਵੀ ਦੇ ਕਰੈਕਟਰ ਨੇ, ਜੋ ਇਹਨਾਂ ਕੋਲ ਮੱਝ ਗਈ ਸੀ, ਮੈਨੂੰ ਲੱਗਦਾ ਕਿ ਮੈਂ ਬੱਚਾ ਛੱਡੇ ਨਹੀਂ ਕਦੇ ਉਹਦਾ।
ਸਹੀ ਹੈ। ਹੂੰ ਹੂੰ ਅੱਛਾ।
ਹਾਂਜੀ, ਉਦੋਂ ਬਾਅਦ ਇੱਕ ਨਾ ਇੱਕ ਝੋਟੀ ਮੈਨੂੰ ਹੋਰ ਗਿਫਟ ਕੀਤੀ ਸੀ, ਉਹ ਇੱਕ ਗਿਫਟ ਹੀ ਸੀ ਮੇਰੇ ਵਾਸਤੇ ਗਹਿਰੀ ਵਾਲੇ ਸਾਹਨ ਦੀ, ਜੋ ਫਸਟ ਲੈਕਟੇਸ਼ਨ ਦੇ ਵਿੱਚ ਇਸ ਟਾਈਮ ਤੇਰਾਂ ਸੱਤ ਸੌ ਤੇ ਹੋ ਗਿਆ, ਛੱਬੀ ਦਿਨ ਸੂਈ ਨੂੰ ਉਹ ਚੱਲ ਰਹੀ ਹੈ।
ਹੂੰ ਹੂੰ ਹੂੰ
ਬਹੁਤ ਹੀ ਠੰਡੀ ਬਰੀਡ ਆ ਨੀਲੀ ਰਾਵੀ।
ਹੂੰ
ਤਾਂ ਮੈਂ ਚਾਹੁੰਦਾ ਕਿ ਮੈਨੂੰ ਮੇਰੇ ਉਸ ਏਰੀਆ ਦੇ ਵਿੱਚ ਕਾਫੀ ਇਸ ਚੀਜ਼ ਦੀ ਡਿਮਾਂਡ ਹੈ।
ਹੂੰ
ਮੇਰੇ ਵੱਲ ਵੇਖ ਕੇ ਕਈ ਜਿਹੜੇ ਕਿਸਾਨ ਨੇ ਜਾਂ ਮੇਰੇ ਵੀਰ ਨੇ ਜੋ ਇਸ ਚੀਜ਼ ਨੂੰ ਚਾਹੁੰਦੇ ਆ ਕਿ ਨੀਲੀ ਰਾਵੀ ਰੱਖੀਏ।
ਹੂੰ ਠੀਕ ਹੈ, ਮਤਲਬ ਉਧਰ ਵੀ ਰੁਝਾਨ ਇਸ ਤਰੀਕੇ ਨਾਲ ਬਣ ਰਿਹਾ।
ਹਾਂਜੀ ਬਿਲਕੁਲ ਵੀਰ ਜੀ, ਬਹੁਤ ਰੁਝਾਨ ਹੈ ਨੀਲੀ ਰਾਵੀ ਦਾ।
ਅੱਛਾ, ਕੱਟਾ ਤੁਸੀਂ ਇਹ ਖਰੀਦਿਆ, ਥੋੜੇ ਦਿਨ ਪਹਿਲਾਂ ਹੀ ਵੀਡੀਓ ਪਾਈ ਸੀ, ਸ਼ਾਇਦ ਤੁਸੀਂ ਉਹ ਵੀਡੀਓ ਦੇਖੀ ਹੋਣੀ ਹੈ।
ਹਾਂਜੀ ਜਗਦੀਪ ਵੀਰੇ, ਮੈਂ ਤੁਹਾਡੀ ਵੀਡੀਓ ਦੇਖੀ ਸੀ।
ਹੂੰ ਅੱਛਾ, ਇਹ ਕੱਟਾ ਫਿਰ ਆਪਾਂ ਮਤਲਬ ਬਰੀਡਿੰਗ ਪਰਪਸ ਲਈ ਲਿਜਾ ਰਹੇ ਹਾਂ ਹੁਣ ਉੱਥੇ ਆਪਾਂ?
ਐਕਚੁਅਲੀ ਜੇ ਅਗਰ ਇਸ ਇਸ ਗੱਲ ਤੇ ਮੈਂ ਇਸ ਮੁੱਦੇ ਤੇ ਅਗਰ ਗੱਲ ਕਰਾਂ ਤਾਂ ਮੇਰੀ ਨੌਲੇਜ, ਮੈਂ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਹੈ, ਮੇਰੀ ਨੌਲੇਜ ਬਹੁਤ ਛੋਟੀ ਹੈ।
ਹੂੰ ਹੂੰ ਹੂੰ
ਮੇਰੇ ਉਸਤਾਦ ਸਰਦਾਰ ਗੁਰਮੇਲ ਸਿੰਘ ਜੀ ਔਲਖ, ਜੋ ਮੇਰਾ ਵੀਰ ਜਿੰਦਾ ਵੀਰ ਬੜਾ ਸਾਹਿਬ, ਮੈਂ ਇਹਨਾਂ ਦੋਵਾਂ ਵੀਰਾਂ ਨਾਲ ਹੀ ਗੱਲ ਕਰਦਾ, ਜੋ ਵੀ ਡਿਸਕਸ ਕਰਨੀ ਹੈ ਮੈਂ ਇਹਨਾਂ ਦੋਵਾਂ ਨਾਲ ਕਰਨੀ ਹੈ।
ਹੂੰ ਹੂੰ ਅੱਛਾ। ਹੂੰ
ਅਗਰ ਮੈਨੂੰ ਔਲਖ ਸਾਹਿਬ ਨੇ ਕਹਿਤਾ ਕਿ ਇਹ ਫਾਈਨਲ ਹੈ ਤਾਂ ਮੇਰੇ ਹਾਂ ਮੈਨੂੰ ਇਹ ਹੁੰਦਾ ਸੀ ਕਿ ਸ਼ਾਇਦ ਨੀਲੀ ਰਾਵੀ ਮੂੰਹ ਚਿੱਟੇ ਹੈ ਤੇ ਅੱਖਾਂ ਨੀਲੀਆਂ ਤੇ ਪੈਰ ਚਿੱਟੇ ਤੇ ਉਹੀ ਨੀਲੀ ਰਾਵੀ ਹੈ।
ਹੂੰ ਹੂੰ
ਬਟ ਉਸਤਾਦ ਜੀ ਨੇ ਇੱਕ ਗੱਲ ਕਹੀ ਸੀ, ਵੀਰ ਨੇ ਵੱਡੇ ਨੇ, ਜਿੰਦੇ ਵੀਰ ਨੇ ਵੀ ਇਹੀ ਗੱਲ ਮੈਨੂੰ ਗਾਈਡ ਕੀਤੀ ਕਿ ਹਰਪ੍ਰੀਤ ਜੇ ਮਿਲਕ ਦੇਖਣਾ ਹੈ ਨਾ, ਮਿਲਕ ਲਾਈਨ ਦੇਖਣੀ ਹੈ ਤਾਂ ਇਹ ਕੱਟਾ ਤੈਨੂੰ ਖਰੀਦਣਾ ਚਾਹੀਦਾ।
ਹੂੰ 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 ਠੀਕ ਹੈ।
ਤੇ ਬਾਕੀ ਗੁਰੂ ਸਾਹਿਬ ਦੀ ਕਿਰਪਾ, ਉਹ ਦੇਸ਼ ਭਗਤ ਬਾਬਾ ਜੀ ਦੀ ਕਿਰਪਾ ਹੋਵੇ, ਜਿਨ੍ਹਾਂ ਦਾ ਮੈਂ ਸੇਵਕ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ ਤੇ ਗਾਂਹ ਤਰੱਕੀਆਂ ਬਖਸ਼ਣ, ਜਿਨ੍ਹਾਂ ਦੀ ਰੂਹਾਨੀਅਤ ਸਦਕਾ ਮੈਂ ਅੱਜ ਇਹ ਕੱਟੇ ਵਾਸਤੇ ਇੱਥੇ ਆਇਆ।
ਹੂੰ ਹੂੰ ਸਹੀ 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 ਹੈ। ਸੋ ਆਪਾਂ ਦੱਸੋ ਬਾਈ ਜੀ ਹੋਰਾਂ ਨਾਲ ਤੁਸੀਂ ਗੱਲਾਂ ਬਾਤਾਂ ਆਪਾਂ ਕੀਤੀਆਂ, ਤੁਸੀਂ ਸੁਣ ਲਈਆਂ ਹੋਣਗੀਆਂ। ਪ੍ਰਕਿਰਤੀ ਨਾਲ, ਕੁਦਰਤ ਨਾਲ ਜੁੜੇ ਹੋਏ ਹੈ ਤੇ ਸ਼ੌਂਕ ਨੀਲੀ ਰਾਵੀ ਨਸਲ ਦਾ ਮਾਨਸੇ ਜ਼ਿਲ੍ਹੇ ਦੇ ਵਿੱਚ। ਹਾਲਾਂਕਿ ਹੁਣ ਨੀਲੀ ਰਾਵੀ ਇਕੱਲੀ ਇਹ ਨਹੀਂ ਕਵਾਂਗੇ ਵੀ ਬਾਰਡਰ ਬੈਲਟ ਹੀ ਹੈ, ਸਾਰੇ ਪੰਜਾਬ 'ਚ, ਇੱਥੋਂ ਇਲਾਵਾ ਹਰਿਆਣੇ ਦੇ ਵਿੱਚ ਵੀ ਇਸ ਟਾਈਮ ਨੀਲੀ ਰਾਵੀ ਜਿਹੜੀ ਵੱਧ ਫੁੱਲ ਰਹੀ ਹੈ, ਚੰਗਾ ਮੱਝਾਂ ਸਾਹਮਣੇ ਆ ਰਹੀਆਂ ਤੇ ਇਹਨਾਂ ਨੇ ਮਾਨਸਾ ਏਰੀਏ 'ਚੋਂ ਕੱਟਾ ਲੈ ਕੇ ਜਾਣਾ। ਕੁਛ ਵੀਰ ਜਿਵੇਂ ਬਾਈ ਜੀ ਹੋਰਾਂ ਨੇ ਵਾਰ-ਵਾਰ ਜ਼ਿਕਰ ਕੀਤਾ ਬਾਈ ਗੁਰਮੇਲ ਸਿੰਘ ਔਲਖ ਹੋਰਿਆਂ ਦਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਜਦੋਂ ਵਾਰ-ਵਾਰ ਇਹ ਜ਼ਿਕਰ ਕਰਦੇ ਆ ਵੀ ਇਹ ਮੱਝਾਂ ਜਿਹੜੀਆਂ ਉਹ ਢੁੱਡੀ ਵਾਲੇ ਬੁੱਲ ਦੇ ਰਵੇ ਚੋਂ ਹੈ, ਤਾਂ ਮੇਰੇ ਖਿਆਲ 'ਚ ਮੈਂ ਤਾਂ ਉਹ ਬੁੱਲ ਨੂੰ ਸਾਹਮਣੇ ਨਹੀਂ ਦੇਖਿਆ ਅਜੇ ਤੱਕ, ਤੇ ਉਹ ਖੈਰ ਇਸ ਟਾਈਮ ਤਾਂ ਉਹ ਹੈ ਵੀ ਨਹੀਂ ਪਤਾ ਵੀ ਉਹ ਕਿੱਥੇ ਆ ਬੁੱਲ। ਇਹਨਾਂ ਨੇ ਦੇਖਿਆ ਐਚ ਐਸ ਔਲਖ ਸਾਹਿਬ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਉਸ ਬੁੱਲ ਬਾਰੇ ਖਾਸ ਕਰਕੇ।
ਹਾਂਜੀ ਬਾਈ।
ਹਾਂ ਭਾਜੀ, ਸੌਰੀ, ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਸੌਰੀ ਆ, ਦੋ ਭਰਾ ਜੋ ਨਹੀਂ ਆ ਸਕੇ, ਇੱਕ ਸਰਦਾਰ ਦਲਸ਼ੇਰ ਸਿੰਘ ਸਰਪੰਚ ਰਾਜੀਆਂ ਵਾਲੇ, ਉਹਨਾਂ ਮੇਰੀ ਗੱਲ ਹੋਈ ਸੀ, ਉਹ ਕਿਸੇ ਕਾਰਨ ਕਰਕੇ ਨਹੀਂ ਆਏ।
ਹੂੰ ਹੂੰ
ਇੱਕ ਗੁਰਵਿੰਦਰ ਸਿੰਘ ਮੰਗੇਵਾਲ ਜੋ ਬਾਈ ਜੀ ਜਿਨ੍ਹਾਂ ਨਾਲ ਮੇਰੀ ਇੰਟਰੋਡਿਊਸ ਇਹਨਾਂ ਨੇ ਕਰਾਇਆ ਸੀ ਆਪਣੇ ਸਰਦਾਰ ਗੁਰਮੇਲ ਸਿੰਘ ਜੀ ਔਲਖ ਵਜੀਦਪੁਰ ਵਾਲਿਆਂ ਨੇ, ਉਹ ਨਹੀਂ ਪਹੁੰਚ ਸਕੇ ਕਿਸੇ ਕਾਰਨ, ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰ ਲਈ।
ਠੀਕ ਹੈ, ਠੀਕ ਹੈ, ਹੋ ਜਾਂਦੇ ਕਈ ਵਾਰ ਰਜੇਵੇਂ। ਠੀਕ ਹੈ ਬਾਈ।
ਹਾਂਜੀ ਹਾਂਜੀ ਬਸ ਹਾਂਜੀ ਭਾਜੀ।
ਲੈ ਵੀ ਦੋਸਤੋ, ਹੁਣ ਆਪਾਂ ਉਹ ਸਾਰੇ ਚਿਹਰੇ ਸਾਹਮਣੇ ਲਿਆਵਾਂਗੇ। ਜਿਵੇਂ ਮੈਂ ਪਹਿਲਾਂ ਕਿਹਾ ਸੀ ਵੀ ਕੁਛ ਕੁ ਵੀਰ ਜਿਨ੍ਹਾਂ ਨੂੰ ਮੈਂ ਵੀ ਪਹਿਲੀ ਵਾਰ ਮਿਲ ਰਿਹਾ, ਤੁਸੀਂ ਵੀਡੀਓ ਦੇ ਮਾਧਿਅਮ ਨਾਲ ਪਹਿਲੀ ਵਾਰ ਮਿਲੋਗੇ, ਤੇ ਬਹੁਤ ਵੀਰ ਇਦਾਂ ਦੇ ਆ ਜਿਹੜੇ ਪਹਿਲਾਂ ਤੋਂ ਤੁਸੀਂ ਜਾਣਦੇ ਹੋ ਤੇ ਨੀਲੀ ਰਾਵੀ ਦਾ ਬੜਾ ਚੰਗਾ ਸ਼ੌਂਕ ਰੱਖਦੇ ਆ। ਪਹਿਲਾਂ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਆਪਾਂ ਔਲਖ ਸਾਹਿਬ ਨਾਲ ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਤਾਂ ਵੈਸੇ ਤੁਹਾਨੂੰ ਮੁਬਾਰਕਾਂ ਵੀ ਹੈ ਤੇ ਇਹ ਕਾਹਲੋਂ ਸਾਹਿਬ ਦਾ ਵੱਡਾਪਣ ਵੀ ਹੈ ਵੀ ਇਹਨਾਂ ਨੇ ਵਾਰ-ਵਾਰ ਦੱਸਿਆ ਵੀ ਤੁਸੀਂ ਜਾਗ ਲਾਤੀ ਬਾਈ ਦੇ ਵਿੱਚ ਨੀਲੀ ਰਾਵੀ ਨਸਲ ਨੂੰ ਲੈ ਕੇ। ਕਦੋਂ ਮੇਲ ਹੋਇਆ ਇਹਨਾਂ ਦੇ ਨਾਲ?
ਧੰਨਵਾਦ ਨੰਗਲ ਸਾਹਿਬ, ਧੰਨਵਾਦ ਵੀਰ ਦਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ।
ਹੂੰ
ਬਾਕੀ ਉਹ ਇਹਨਾਂ ਦਾ ਵੱਡਾ ਪਾਣਾ, ਇਹ ਜਿੰਨਾ ਕੁਝ ਵੀ ਕੀਤਾ ਉਹ ਇਹਨਾਂ ਦੀ ਮਿਹਨਤ ਬੋਲਦੀ ਆ।
ਹੂੰ
ਮੁੰਡੇ ਨੇ ਮਿਹਨਤ ਇੰਨੀ ਕੀਤੀ ਕਿ ਇਹਨੂੰ ਰਿਜ਼ਲਟ ਮਿਲਿਆ।
ਹੂੰ
ਬਾਕੀ ਚਲੋ ਚੰਗੀ ਗੱਲ ਆ ਵੀ ਜਿਹੜੇ ਪਸ਼ੂ ਗਏ ਆ ਉਹ ਬਹੁਤ ਚੰਗੇ ਨਿਕ- ਨਿਕਲੇ, ਮਤਲਬ ਕਿ ਜਿਵੇਂ ਭੇਜੇ ਸੀ ਉਵੇਂ ਖਰੇ ਉਤਰੇ।
ਹੂੰ ਹੂੰ
ਸ਼ੌਂਕ ਇਹਨਾਂ ਨੂੰ ਪਹਿਲਾਂ ਵੀ ਸੀ ਮੱਝਾਂ ਰੱਖਣ ਦਾ।
ਹੂੰ ਹੂੰ
ਇਹਨਾਂ ਨੇ ਸਰਚ, ਇੱਕ ਗੱਲ ਹੈਗੀ ਆ ਵੀ ਇਹਨਾਂ ਨੇ ਸਰਚ ਕੀਤੀ, ਫੌਜੀ ਬੰਦਾ ਸੀ, ਸਿਆਣਾ ਸੀਗਾ, ਸਰਚ ਕੀਤੀ ਦੋ ਸਾਲ ਬਰੀਡ ਤੇ ਬਰੀਡ ਨੂੰ ਸਮਝਿਆ।
ਹੂੰ
ਫਿਰ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਫੋਨ ਕੀਤਾ, ਸੋਸ਼ਲ ਸਾਈਟ ਤੋਂ ਸ਼ਾਇਦ ਫੋਨ ਲਿਆ ਸੀ ਇਹਨਾਂ ਨੇ, ਤੇ ਕਹਿੰਦੇ ਵੀ ਆਪਾਂ ਵੀ ਇਹ ਬਰੀਡ ਰੱਖਣੀ ਆ, ਸੋਹਣੀ ਬਹੁਤ ਲੱਗਦੀ ਮੈਨੂੰ।
ਹੂੰ
ਸਾਡੇ ਪੁਰਾਣੇ ਬਜ਼ੁਰਗ ਸੀ, ਉਹ ਦੱਸਦੇ ਹੁੰਦੇ ਸੀ।
ਹੂੰ
ਤੇ ਚਲੋ ਵਿਚਾਰ ਵਟਾਂਦਰੇ ਹੋਏ ਤੇ ਘੱਟੋ ਘੱਟ ਇਹਨਾਂ ਦੀ ਵਾਰੀ ਮੇਰੇ ਖਿਆਲ ਚ ਆਈ ਹੋਣੀ ਡੇਢ ਸਾਲ ਬਾਅਦ, ਜਦੋਂ ਮਤਲਬ ਕਿ ਮੱਝ ਮਿਲੀ ਚੰਗੀ, ਤੇ ਫਿਰ ਇਹ ਲੈ ਗਏ ਸੀਗੇ।
ਹੂੰ ਅੱਛਾ। ਹੂੰ ਹੂੰ
ਉਹ ਕਰਮਾਂ ਵਾਲੀ ਬਹੁਤ ਚੰਗੀ ਮੱਝ ਸੀ, ਜਿਵੇਂ ਮੈਨੂੰ ਲੱਗਿਆ ਸੀ, ਆਪਾਂ ਵੀ ਅੱਗੋਂ ਖਰੀਦੀ ਸੀ ਨੰਗਲ ਸਾਹਿਬ, ਤੇ ਮੈਨੂੰ ਲੱਗਿਆ ਸੀ ਕਿ ਮੱਝ ਦੀ ਬੜਾ ਮਤਲਬ ਕਿ ਬਰੀਡ 'ਚ ਬਹੁਤ ਚੰਗੀ ਸੀ, ਫਿਰ ਸ਼ਾਂਤ ਸੁਭਾਅ ਦੀ ਸੀ, ਨਵਾਂ ਬੰਦਾ ਸੀ, ਜੇ ਉਹ ਕਿਸੇ ਉਹੋ ਜਿਹੇ ਸੁਭਾਅ ਦੀ ਨਿਕਲਦੀ ਸ਼ਾਇਦ ਇਹ ਇਹ ਪਿੱਛੇ ਹੋ ਜਾਂਦਾ।
ਹੂੰ ਸਹੀ ਸਹੀ ਹੈ। ਹੂੰ ਹੂੰ ਪਿੱਛੇ ਮੁੜ ਜਾਂਦੇ ਉੱਥੋਂ। ਸਹੀ ਹੈ।
ਤੇ ਪਰ ਪਰਮਾਤਮਾ ਨੇ ਬਹੁਤ ਸੋਹਣਾ ਸਾਥ ਦਿੱਤਾ ਇਹਨਾਂ ਦਾ ਤੇ ਇਹਦੀ ਮਿਹਨਤ ਨੂੰ ਬਹੁਤ ਵਧੀਆ ਰੰਗ ਲੱਗਿਆ।
ਹੂੰ ਹੂੰ
ਤੇ ਬਾਕੀ ਵਧਾਈਆਂ ਬਣਦੀਆਂ ਵਿਰਕ ਸਾਹਿਬ ਨੂੰ, ਹਰਿੰਦਰ ਨੂੰ ਤੇ ਕਰਮ ਵਿਰਕ ਨੂੰ।
ਹੂੰ
ਉਹ ਤਾਂ ਬਣਦੀਆਂ ਕਿ ਦੇਖੋ ਮਾਰਕੀਟ ਦੇ ਵਿੱਚ ਨਵੇਂ ਨਵੇਂ ਬੁੱਲ ਆਉਣੇ ਚਾਹੀਦੇ ਆ, ਆਉਣ ਵੀ ਤੇ ਚੰਗੇ ਬੰਦਿਆਂ ਕੋਲ ਆਉਣ ਕਿ ਉਹ ਅੱਗੇ ਯੂਜ਼ ਹਰ ਕੋਈ ਬੰਦਾ ਪ੍ਰੋਵਾਈਡ ਹੋ, ਹਰੇਕ ਕੋਲ ਪ੍ਰੋਵਾਈਡ ਹੋਣ।
ਹੂੰ ਹੂੰ
ਹੁਣ ਵਧਾਈ ਇਸ ਕਰਕੇ ਆ ਕਿ ਇੰਨਾ ਚੰਗਾ ਬਲੱਡ ਸੀ ਢੁੱਡੀ ਵਾਲੇ ਸਾਹਣ ਦਾ, ਬਾਈ ਪੱਪੂ ਵਾਲੇ ਸਾਹਣ ਦੇ ਦਾ ਬੱਚਾ ਸੀ ਢੁੱਡੀ ਵਾਲਾ ਸਾਹਣ, ਤੇ ਜਿਹੜੀ ਉਹਦੀ ਬੱਚੀ ਸੀ ਉਹ ਇਹਨਾਂ ਨੇ ਸੰਭਾਲੀ ਹਰਿੰਦਰਾ ਨੇ।
ਹੂੰ ਹੂੰ
ਉਸ ਤੋਂ ਬਾਅਦ ਉਹ ਚੰਗਾ ਮਿਲਕ ਰਿਕਾਰਡ ਕਰਾਇਆ, ਫਿਰ ਉਹ 'ਤੇ ਚੰਗਾ ਸੀਮਨ ਲਾਇਆ, ਸ਼ਹਿਨਸ਼ਾਹ ਨੂੰ ਸਾਰੇ ਜਾਣਦੇ ਆ।
ਹੂੰ ਹੂੰ ਹੂੰ
ਉਹਦਾ ਬੱਚਾ ਹੁਣ ਇਹ ਅੱਗੇ ਦਿੱਤਾ ਇਹਨਾਂ ਨੇ ਕਾਹਲੋਂ ਵੀਰ ਨੂੰ।
ਹੂੰ
ਹੁਣ ਤੁਸੀਂ ਇਹ ਹਿਸਾਬ ਲਾਓ ਵੀ ਇਹ ਬੰਦਾ ਸ਼ੌਂਕੀ ਹੈ, ਮਿਹਨਤ ਕਰਨ ਵਾਲਾ ਹੈ, ਚੰਗਾ ਬੱਚਾ ਬਣੂਗਾ, ਚੰਗਾ ਸੀਮਨ ਆਊਗਾ ਤੇ ਅੱਗੇ ਚੰਗੇ ਬੱਚੇ ਆਉਣਗੇ, ਇੱਕ ਨਵਾਂ ਬਲੱਡ ਆਊਗਾ ਸਾਰੇ ਪੰਜਾਬ ਦੇ ਵਿੱਚ ਜਿਹੜਾ ਕਿਸੇ ਨਾਲ ਮੈਚ ਨਹੀਂ ਕਰੂਗਾ।
ਹੂੰ ਸਹੀ ਹੈ। ਬਾਈ ਔਲਖ ਸਾਹਿਬ, ਮੈਂ ਇੱਕ ਨਾ ਕੁਐਸਚਨ ਤੁਹਾਨੂੰ ਢੁੱਡੀ ਵਾਲੇ ਬੁੱਲ ਬਾਰੇ ਹੀ ਕਰਨਾ ਹੈ। ਉਹ ਤੁਸੀਂ ਤਾਂ ਮੇਰੇ ਖਿਆਲ ਚੋਂ ਸਾਹਮਣੇ ਦੇਖਿਆ, ਤੁਸੀਂ ਪੁਰਾਣੇ ਬਰੀਡਰਾਂ ਦੇ ਵਿੱਚੋਂ ਆਉਣੇ ਆ, ਕਿੱਦਾਂ ਦਾ ਬੁੱਲ ਸੀ?
ਹਾਂਜੀ ਹਾਂਜੀ ਬਿਲਕੁਲ
ਬੜਾ ਨਾਮ ਸੁਣਦੇ ਆ ਉਸ ਬੁੱਲ ਦਾ ਵੀ ਉਹਦੀਆਂ ਝੋਟੀਆਂ ਨੇ ਬਹੁਤ ਸੋਹਣਾ ਦੁੱਧ ਦਿੱਤਾ।
ਬਾਈ ਜੀ, ਢੁੱਡੀ ਵਾਲਾ ਸਾਹਣ ਇਹੋ ਜਿਹਾ ਬੁੱਲ ਸੀ, ਜੇਕਰ ਸਾਹਣ ਦੇ ਘੋੜੀ ਦਾ ਅੱਗਾ ਤੇ ਮੇਰੂ ਦਾ ਪਿੱਛਾ, ਪੁਰਾਣੇ ਬਜ਼ੁਰਗ ਦੱਸਦੇ ਆ, ਉਹ ਸਾਹਣ ਐਦਾਂ ਦਾ ਸੀ, ਪਿੱਛੇ ਬੰਦਾ ਖੜ ਜੇ ਨਾ ਤੇ ਪਿੱਛੇ ਵਾਲੀ ਦੇਖਦਾ ਸੀ, ਇੰਨਾ ਚੌੜਾ ਉਹਦਾ ਪਿੱਛਾ ਸੀਗਾ।
ਹੂੰ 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 ਹੂੰ
ਪੁੱਠਾ ਬਹੁਤ ਚੰਗਾ ਸੀ ਸਾਹਣ ਦਾ, ਲੰਬਾਈ ਬਹੁਤ ਸੀਗੀ ਤੇ ਥੋੜਾ ਜਿਹਾ ਸਿੰਗ ਉੱਚਾ ਸੀ, ਉਹਦੀ ਮਾਂ ਦਾ ਸਿੰਗ ਉੱਚਾ ਸੀਗਾ।
ਹੂੰ
ਫਿਰ ਉਹ ਤੇ ਉਹ ਉਹਦਾ ਪਿਓ ਸੀ ਬਾਈ ਪੱਪੂ ਬਸਤੀ ਭਾਗ ਸਿੰਘ, ਉਹਨਾਂ ਦਾ ਜਿਹੜਾ ਸੂਰਜ ਸਾਹਣ ਸੀਗਾ, ਉਹ ਉਹਦਾ ਪਿਓ ਸੀਗਾ।
ਠੀਕ ਹੈ, ਹੂੰ
ਤੇ ਉਹ ਬੁੱਲ, ਉਹਦੀਆਂ ਪਸਲੀਆਂ ਦਾ ਸਾਈਜ਼, ਉਹਦੀਆਂ ਲੱਤਾਂ ਦਾ ਸਾਈਜ਼, ਉਹਦਾ ਲੋਲਾ ਪੋਲਾਪਣ, ਰਾਵੀ ਟੱਚ ਜਿਹੜਾ ਉਹ ਸਾਹਣ ਸੀਗਾ, ਉਹ ਮਤਲਬ ਕਿ ਹਰੇਕ ਪਾਸੇ ਬਹੁਤ ਚੰਗਾ ਸਾਹਣ ਸੀ ਔਰ ਚੈਂਪੀਅਨ ਬਣਿਆ, ਸ਼ਾਇਦ ਮੈਂ ਭੁੱਲਾਂ ਨਾ ਤੇ ਦੋ ਹਜ਼ਾਰ ਬਾਰਾਂ ਜਾਂ ਤੇਰਾਂ, ਗਿਆਰਾਂ ਬਾਰਾਂ ਤੇਰਾਂ ਦੇ ਵਿੱਚ ਉਹ ਚੈਂਪੀਅਨ ਬਣਿਆ ਸੀਗਾ।
ਹੂੰ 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 ਠੀਕ ਹੈ।
ਬਹੁਤ ਵੱਡਾ ਕੰਪੀਟੀਸ਼ਨ ਸੀ, ਬਹੁਤ ਜ਼ਿਆਦਾ ਕਸ਼ਮਕਸ਼ ਦੇ ਵਿੱਚ ਉਹ ਡਿਸੀਜਨ ਲਿਆ ਗਿਆ ਸੀ।
ਹੂੰ
ਉਹ ਵੀ ਇੱਕ ਡਾਕਟਰ ਆਰ ਪੀ ਸਿੰਘ ਆਏ ਸੀਗੇ ਉਹ ਦਿੱਲੀ ਤੋਂ, ਉਹਨਾਂ ਨੇ ਉਹਨਾਂ ਨੇ ਵੀ ਪੁਆਇੰਟ ਦਿੱਤਾ ਸੀ ਉਹਨਾਂ ਨੂੰ, ਫਿਰ ਉਹ ਚੈਂਪੀਅਨ ਬਣਿਆ ਸੀਗਾ।
ਅੱਛਾ, ਠੀਕ ਹੈ।
ਉਹ ਉਹ ਮਤਲਬ ਕਿ ਕਿਸਮਤ ਦੀ ਗੱਲ ਆ, ਥੋੜੇ ਜਿਹੇ ਬੱਚੇ ਕ੍ਰੋਸਿੰਗ ਘੱਟ ਮਿਲੀ ਉਸ ਬੁੱਲ ਦੀ ਤੇ ਕੁਛ ਵੀਰਾਂ ਕੋਲ ਹੈਗੇ ਆ ਬੱਚੇ ਉਹਨਾਂ ਦੇ।
ਹੂੰ ਹੂੰ
ਬਾਕੀ ਬਹੁਤ ਚੰਗਾ ਸਾਹਣ ਸੀ, ਉਹਦਾ ਕੋਈ ਤੋੜ ਨਹੀਂ ਸੀ ਸਾਹਣ ਦਾ, ਉਸ ਸਾਹਣ ਦਾ।
ਠੀਕ ਹੈ, ਮਤਲਬ ਤੁਸੀਂ ਦੇਖਿਆ ਵਾਕਈ ਬੜਾ ਚੰਗਾ। ਵੈਸੇ ਤਾਂ ਰਿਜ਼ਲਟ ਬੋਲਦੇ ਅੱਜ ਵੀ, ਜਿੱਥੇ ਜਿਨ੍ਹਾਂ ਜਿਨ੍ਹਾਂ ਕੋਲ ਉਹਦੀਆਂ ਝੋਟੀਆਂ ਹੈ ਉਹ ਵੀਰ ਮੰਨਦੇ ਆ ਵੀ ਵਾਕਈ ਇੱਕ ਬੜਾ ਚੰਗਾ ਬੁੱਲ ਰਿਹਾ ਉਹ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਹਾਂਜੀ
ਤੇ ਬਾਈ ਜੀ ਹੋਰੀ ਕਾਹਲੋਂ ਸਾਹਿਬ ਕੋਲ ਉਸੇ ਦੀ ਬਲੱਡ ਲਾਈਨ ਦੇ ਵਿੱਚੋਂ ਇੱਕ ਜਿਹੜਾ ਉਹ ਕੱਟਾ ਹੁਣ ਚਲਾ ਜਾਣਾ। ਨਾਲ ਹੀ ਤੁਹਾਡੇ ਬਾਈ ਜੀ ਗੁਰਦਿਆਲ ਸਿੰਘ ਜੀ ਆ ਮੇਰੇ ਖਿਆਲ 'ਚ ਨਾਲ ਖੜੇ ਆ ਤੁਹਾਡੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਿੰਦਲਾ ਹੈ।
ਆ ਮੈਕ ਫੜ ਲਿਓ ਬਾਈ ਤੁਸੀਂ।
ਨਹੀਂ ਫੜ ਲਾ। ਹਾਂਜੀ।
ਬਾਈ ਮੈਂ ਤੁਹਾਨੂੰ ਫਸਟ ਟਾਈਮ ਮਿਲ ਰਿਹਾ ਬਾਈ ਗੁਰਦਿਆਲ ਸਿੰਘ ਜੀ ਵੀਡੀਓ ਦੇ ਮਾਧਿਅਮ ਨਾਲ, ਪਹਿਲਾਂ ਹੋ ਸਕਦਾ ਆਪਾਂ ਮਿਲੇ ਹੋਈਏ।
ਅੱਛਾ।
ਨੀਲੀ ਰਾਵੀ ਨਸਲ ਦਾ ਸ਼ੌਂਕ ਹੈ ਮੇਰੇ ਖਿਆਲ 'ਚ ਘਰ 'ਚ ਤੁਹਾਡੇ ਕੋਲ ਵੀ ਨੀਲੀ ਰਾਵੀ ਰੱਖੀ ਹੋਈ ਹੈ?
ਹਾਂਜੀ ਹਾਂਜੀ, ਆਪਣੇ ਕੋਲ ਪੁਰਾਣੀ ਹੈ ਨੀਲੀ ਰਾਵੀ।
ਠੀਕ ਹੈ। ਅੱਛਾ, ਹੁਣੇ ਜਦੋਂ ਆਪਾਂ ਗੱਲਾਂ ਬਾਤਾਂ ਕਰਦੇ ਸੀ ਪਤਾ ਲੱਗਾ ਵੀ ਤੁਹਾਡੇ ਕੋਲ ਵੀ ਢੁੱਡੀ ਵਾਲੇ ਸਾਹਣ ਦੀ ਕੋਈ ਮੱਝ ਰਹੀ ਹੈ?
ਹਾਂਜੀ ਹਾਂਜੀ, ਡਾਇਰੈਕਟ ਕ੍ਰੋਸ ਕਰਾਈ ਸੀ ਉਹਨਾਂ ਦੇ ਪਿੰਡ ਤੋਂ ਆਪਾਂ। ਮੈਂ ਉਹਨਾਂ ਨੂੰ ਮੇਲੇ 'ਚ ਮਿਲਿਆ ਸੀ, ਮੇਲੇ 'ਚ ਫਿਰ ਉਹਨਾਂ ਕੋਲ ਕਾਰਡ ਖੜਿਆ ਮੁੰਡੇ ਕੋਲ, ਫਿਰ ਉਹਦੇ ਪਿੰਡ ਜਾ ਕੇ ਮੱਝ ਕ੍ਰੋਸ ਕਰਾ ਕੇ ਲਿਆ ਸੀ।
ਅੱਛਾ। ਹੂੰ ਹੂੰ ਕਿਵੇਂ ਰਿਹਾ ਉਹਦਾ ਰਿਜ਼ਲਟ?
ਰਿਜ਼ਲਟ ਉਹਨੇ ਦਿੱਤਾ ਸੀ ਪਹਿਲੇ ਸੂਏ ਸਾਢੇ ਤੇਰਾਂ ਕਿਲੋ ਦੁੱਧ, ਤੇ ਦੂਜੇ ਸੂਏ ਆਪਣੇ ਕੋਲ ਜੱਗਾ ਭਲਾਈਪੁਰ ਉਹ ਲੈ ਗਏ ਸੀ ਉਹ ਮੱਝ।
ਠੀਕ ਹੈ। ਠੀਕ ਹੈ, ਦੂਜੇ ਸੂਏ ਉਹਨਾਂ ਕੋਲ ਚਲੀ ਗਈ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਬਾਈ ਹਰਪ੍ਰੀਤ ਸਿੰਘ ਜੀ ਹੋਰਾਂ ਨੂੰ ਤੁਸੀਂ ਮਿਲੇ ਹੋਵੋਗੇ, ਆਰਮੀ ਚੋਂ ਆਏ ਆ ਤੇ ਮਾਨਸਾ ਏਰੀਏ 'ਚ ਨੀਲੀ ਰਾਵੀ ਨਸਲ ਦਾ ਇਹ ਜਿਹੜਾ ਸ਼ੌਂਕ ਵਧਾ ਰਹੇ ਆ।
ਇਹਨਾਂ ਭਰਾਵਾਂ ਦੇ ਨਾਲ ਕਦੋਂ ਕੁ ਮਿਲਣੀ ਹੋਈ ਤੁਹਾਡੀ, ਜਦੋਂ ਇਹ ਰਿਟਾਇਰਮੈਂਟ ਹੋ ਗਈ ਉਦੋਂ ਬਾਅਦ ਚ ਫਿਰ?
ਹਾਂਜੀ, ਬਾਅਦ ਚ ਹੋਈ ਆ, ਆਹ ਹਰਜਿੰਦਰ ਸਿੰਘ ਵੜੈਚ ਹੋਣਾਂ ਨੇ ਕਰਵਾਈ ਆ। ਚਲੋ ਇਹਨਾਂ ਨੂੰ ਨੀਲੀ ਨੀਲੀ ਰਾਵੀ ਦਾ ਸ਼ੌਂਕ ਬਹੁਤ ਜ਼ਿਆਦਾ ਵਾ ਤੇ ਮਾਨਸੇ ਏਰੀਏ 'ਚ ਨੀਲੀ ਰਾਵੀ ਬਹੁਤ ਘੱਟ ਆ।
ਹੂੰ
ਇਹ ਕੱਟੇ ਜਾਣ ਨਾਲ ਹੋ ਸਕਦਾ ਕਿ ਉੱਧਰਲੇ ਪਾਸੇ ਨੀਲੀ ਰਾਵੀ ਵਧੇ।
ਠੀਕ ਹੈ,
ਡਾਇਰੈਕਟ ਕ੍ਰੋਸਿੰਗ ਦੇ ਬੱਚੇ ਦੁੱਧ ਵੀ ਜ਼ਿਆਦਾ ਦਿੰਦੇ ਆ।
ਠੀਕ ਹੈ।
ਹਾਂਜੀ,
ਅੱਛਾ, ਥੋੜਾ ਤੁਹਾਡੀਆਂ ਜਿਹੜੀਆਂ ਮੱਝਾਂ ਤੁਹਾਡੇ ਕੋਲ ਨੀਲੀ ਰਾਵੀ ਨਸਲ ਦੇ ਵਿੱਚ ਵੱਧ ਤੋਂ ਵੱਧ ਦੁੱਧ ਕਿੰਨਾ ਕੁ ਚੋਇਆ ਤੁਸੀਂ ਜਾਂ ਚਵਾਇਆ ਹੋਵੇ?
ਮੈਂ ਤਾਂ ਆਪਾਂ ਵੀਹ ਵੀਹ ਲੀਟਰ ਚੋਇਆ ਆਪਾਂ ਜੀ।
ਵੀਹ ਲੀਟਰ ਦੁੱਧ ਚੋਇਆ।
ਹਾਂ ਹਾਂਜੀ
ਮੇਰੇ ਖਿਆਲ 'ਚ ਪਿਛਲੇ ਟਾਈਮ 'ਚ ਇੱਕ ਕਾਲ ਵੀ ਤੁਹਾਡੀ ਆਈ ਸੀ ਲਾਈਵ ਮਿਲਕਿੰਗ ਨੂੰ ਲੈ ਕੇ। ਨੀਲੀ ਰਾਵੀ ਨਸਲ ਦੀ ਮੱਝ ਸੀ ਜਾਂ ਮੁਰ੍ਹਾ ਦਾ ਚਵਾਉਣਾ ਸੀ ਉਦੋਂ ਤੁਸੀਂ?
ਹਾਂਜੀ ਨਹੀਂ, ਨੀਲੀ ਦੀ ਹੀ ਆਪਣੇ ਕੋਲ।
ਠੀਕ ਹੈ, ਕਿੰਨੇ ਦੁੱਧ ਤੇ ਗਈ ਉਦੋਂ?
ਉਦੋਂ ਆਪਾਂ ਵੀਹ ਵੀਹ ਪਲੱਸ ਕੇ ਗਈ ਸੀ ਉਹ।
ਵੀਹ ਪਲੱਸ ਤੇ ਗਈ ਸੀ।
ਹਾਂਜੀ,
ਚਲੋ ਖੈਰ ਸਬੱਬ ਨਹੀਂ ਬਣਿਆ, ਆਉਣ ਵਾਲੇ ਟਾਈਮ 'ਚ ਜ਼ਰੂਰ ਕਦੇ ਮੌਕਾ ਮਿਲਿਆ ਤੁਹਾਡੇ ਕੋਲ ਜਿਹੜਾ ਉਹ ਲਾਈਵ ਮਿਲਕਿੰਗ ਕਰਾਂਗੇ।
ਆਪਾਂ ਮੋਹਰਾ ਵੀ ਚਵਾਈ ਆ, ਚਲੋ ਨੀਲੀ ਵੀ ਚਵਾਈ ਆ, ਜਸਵੰਤ ਸਿੰਘ ਰਾਏ ਦੇ ਪੇਜ ਤੇ ਚਵਾਈ ਆ ਤੇ ਲਾਈਵ ਉਹ ਉੱਥੇ ਕੀਤੀ ਆ ਤੇ ਪਲੱਸ ਬਲਾਕ ਲੈਵਲ ਤੇ ਵੀ ਆਪਾਂ ਚਵਾਈ ਕਰਾਈ ਸੀ ਸਰਕਾਰੀ ਉਹਦੀ।
ਹੂੰ ਠੀਕ ਹੈ।
ਹਾਂ
ਪਹਿਲਾਂ ਦੀ ਪੁਰਾਣੀ ਗੱਲ ਹੈ ਇਹ,
ਹਾਂਜੀ, ਪੁਰਾਣੀ ਦੋ ਹਜ਼ਾਰ ਉੱਨੀ ਦੇ ਵਿੱਚ, ਮਾਰਚ ਦੋ ਹਜ਼ਾਰ ਉੱਨੀ ਚ।
ਮੇਰੇ ਖਿਆਲ 'ਚ ਉਦੋਂ ਤਾਂ ਫਿਰ ਲਾਈਵ ਮਿਲਕਿੰਗ ਵਾਲਾ ਰੁਝਾਨ ਤਾਂ ਉਦੋਂ ਨਹੀਂ ਸੀਗਾ ਪਹਿਲਾਂ, ਹਨਾ?
ਹਾਂਜੀ ਹਾਂਜੀ,
ਉਦੋਂ ਬਾਅਦ 'ਚ ਜਿਹੜਾ ਉਹ ਲਾਈਵ ਮਿਲਕਿੰਗ ਦਾ ਰੁਝਾਨ ਬਣਦਾ।
ਉਦੋਂ ਜਦੋਂ ਉਦੋਂ ਚਵਾਈਆਂ ਹੁੰਦੀਆਂ ਸੀ, ਉਦੋਂ ਜਿਹੜਾ ਗਰੁੱਪ ਐਡਮਿਨ ਸੀ ਨਾ, ਉਹ ਕੋ ਪਰਮਿਸ਼ਨ ਲੈਣੀ ਪੈਂਦੀ ਸੀ ਤੇ ਉਹ ਜਸਵੰਤ ਸਿੰਘ ਰਾਏ ਕੋ ਆਪਾਂ ਪਰਮਿਸ਼ਨ ਲੈ ਕੇ ਫੇਰ ਲਾਈਵ ਹੁੰਦਾ ਸੀ ਉਹ।
ਹੂੰ ਠੀਕ ਹੈ। ਅੱਛਾ, ਫਿਰ ਉਸ ਪੇਜ ਦੇ ਉੱਤੇ ਆਪਾਂ ਲਾਈਵ ਚੁਆਈ ਕਰਾਈ ਹੈ।
ਹਾਂਜੀ ਹਾਂਜੀ ਹਾਂਜੀ, ਉਸ ਆਪਾਂ ਨੂੰ ਉਹ ਦਿੱਤੀ ਆਪਾਂ ਨੂੰ ਇੱਥੇ ਟੈਂਕ ਬੋਲ ਦੀ ਝੋਟੀ ਤੇ ਇਹਨਾਂ ਕੋਲ ਵਧੀਆ ਰਿਜ਼ਲਟ ਆਇਆ ਦੁੱਧ ਦਾ ਇਹਨਾਂ ਕੋਲ।
ਅੱਛਾ ਅੱਛਾ, ਉਹ ਤੋਂ ਤੁਹਾਡੇ ਕੋਲੋਂ ਇਹਨਾਂ ਕੋਲ ਪਹੁੰਚੀ ਸੀ।
ਉਸੇ ਮਾਈ ਦੀ ਧੀ। ਹਾਂਜੀ ਹਾਂਜੀ
ਠੀਕ ਹੈ, ਉਸੇ ਮੱਝ ਦੀ ਧੀ ਜਿਹੜੀ ਉਹ ਇਹਨਾਂ ਕੋਲ ਆ ਗਈ।
ਹਾਂਜੀ ਹਾਂਜੀ
ਠੀਕ ਹੈ, ਨਾਲ ਹੀ ਤੁਹਾਡੇ ਬਾਈ ਹਰਜਿੰਦਰ ਸਿੰਘ ਵੜੈਚ ਦਾ ਤੁਸੀਂ ਜ਼ਿਕਰ ਕੀਤਾ ਬਾਈ ਜੀ ਹੋਰਾਂ ਦੇ ਨਾਲ, ਹਨਾ?
ਹਾਂਜੀ, ਇਹਨੂੰ
ਹਰਜਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਟਾ ਆਇਆ ਆਪਣਾ ਜੀ ਉਸੇ ਮਾਈ ਦਾ।
ਅੱਛਾ ਠੀਕ ਹੈ।
ਹਾਂਜੀ,
ਹਰਜਿੰਦਰ ਬਾਈ, ਕਿੰਨੇ ਕੁ ਨਾਗ ਇਸ ਟਾਈਮ ਹੈ ਨੀਲੀ ਰਾਵੀ ਨਸਲ ਦੇ?
ਆਪਣੇ ਕੋਲ ਘਰ ਦੇ ਵਿੱਚ ਚਾਰ ਤੋਂ ਪੰਜ ਪਸ਼ੂ ਹੈਗੇ ਨੀਲੀ ਦੇ।
ਘਰ ਦੇ ਵਿੱਚ ਚਾਰ ਤੋਂ ਪੰਜ ਪਸ਼ੂ ਨੀਲੀ ਰਾਵੀ ਨਸਲ ਦੇ ਹੈ, ਸਾਰੀਆਂ ਨੀਲੀ ਰਾਵੀ ਹੈ?
ਹਾਂਜੀ ਹਾਂਜੀ ਹਾਂਜੀ, ਨੀਲੀ ਰਾਵੀ।
ਠੀਕ ਹੈ।
ਉਹਦੇ ਵਿੱਚ ਇੱਕ ਨੀਲੀ ਨੀਲੀ ਰਾਵੀ ਦਾ ਕੱਟਾ ਬਾਈ ਗੁਰਦਿਆਲ ਸਿੰਘ ਕੋਲ ਆਪਣੇ ਕੋਲ ਆਇਆ, ਜਿਹਦੀ ਜਿਹਦਾ ਰਿਕਾਰਡ ਹੋਇਆ, ਜਿਹਦੇ ਬਾਰੇ ਹੁਣੇ ਦੱਸਿਆ ਇਹਨਾਂ ਨੇ।
ਅੱਛਾ ਠੀਕ ਹੈ।
ਤੇ ਹਾਂਜੀ,
ਅੱਛਾ, ਉਹਦਾ ਕੱਟਾ ਆਪਾਂ ਬਰੀਡਿੰਗ ਵਾਸਤੇ ਫਿਰ?
ਹਾਂ, ਬਰੀਡਿੰਗ ਵਾਸਤੇ ਰੱਖਿਆ ਹੋਇਆ ਜੀ।
ਠੀਕ ਹੈ, ਹਜੇ ਛੋਟਾ ਬੱਚਾ ਹੈ ਜਾਂ
ਨਹੀਂ ਨਹੀਂ ਜੀ, ਕ੍ਰੋਸਿੰਗ ਕਰਦਾ ਜੀ।
ਬੱਚੇ ਬੱਚੇ ਆ ਗਏ।
ਕ੍ਰੋਸਿੰਗ ਕਰਦਾ ਹੈ?
ਮੂੰਹ ਛੇ ਦੰਦ ਹੋ ਗਏ ਜੀ।
ਅੱਛਾ, ਛੇ ਦੰਦ ਹੋ ਗਿਆ। ਉਹਦੇ ਕੋਈ ਸੀਮਨ ਸਟਰਾ ਨਹੀਂ ਫਿਰ ਤਿਆਰ ਕਰਾਏ ਹਜੇ?
ਨਹੀਂ ਨਹੀਂ ਜੀ, ਉਹ ਡਾਇਰੈਕਟ ਕ੍ਰਾਸ ਵਾਸਤੇ ਛੱਡੀਦਾ ਜੀ।
ਅੱਛਾ, ਡਾਇਰੈਕਟ ਕ੍ਰਾਸ ਵਾਸਤੇ ਛੱਡੀਦਾ।
ਜੀ ਜੀ।
ਠੀਕ ਹੈ। ਸੋ ਦੋਸਤੋ ਬਾਈ ਨਾਲ ਹੀ ਬਾਈ ਪ੍ਰਵਿੰਦਰ ਸਿੰਘ ਪਿੰਦਾ ਬੂਈਆਂ ਵਾਲੇ। ਪਿੰਦੇ ਬਾਈ, ਕਿਰਪਾ ਰਹੀ ਪ੍ਰਮਾਤਮਾ ਦੀ, ਬਹੁਤ ਵਾਰ ਮੌਕੇ ਮਿਲੇ ਵੀ ਆਪਾਂ ਵੀਡੀਓ ਦੇ ਮਾਧਿਅਮ ਨਾਲ ਇਕੱਠੇ ਹੋਏ ਆ ਜਾਂ ਵੀਡੀਓ 'ਚ ਆਪਾਂ ਆਏ ਆ, ਹਨਾ। ਅੱਜ ਇੱਕ ਕੱਟਾ ਬਾਈ ਜੀ ਹੋਰਾਂ ਨੇ ਮਾਨਸਾ ਏਰੀਆ 'ਚ ਲੈ ਕੇ ਜਾਣਾ, ਆਪਾਂ ਉਹ ਕੱਟਾ ਵੀ ਜ਼ਰੂਰ ਵੀਡੀਓ 'ਚ ਦਿਖਾਵਾਂਗੇ। ਛੈਨਛਾ ਬੁੱਲ ਦਾ ਬੱਚਾ ਹੈ, ਮਤਲਬ ਕਿੱਦਾਂ ਲੱਗਦੀ ਹੈ ਬਲੱਡ ਲਾਈਨ? ਜਿਵੇਂ ਢੁੱਡੀ ਵਾਲਾ ਸਾਹਣ, ਉਦੋਂ ਬਾਅਦ 'ਚ ਸ਼ਹਿਨਸ਼ਾਹ ਤਾਂ ਜਮਾਂ ਹੀ ਵੱਖਰੀ ਬਲੱਡ ਲਾਈਨ ਦੇ ਵਿੱਚੋਂ ਆ ਗਿਆ। ਨਾਲ ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਇਹ ਬੱਲੂ ਟੂ ਦੀ ਧੀ ਹੈ, ਮਤਲਬ ਦੋ ਤਿੰਨ ਬਲੱਡ ਲਾਈਨਾਂ ਦੇ ਵਿੱਚੋਂ ਇੱਕ ਕੱਟਾ ਨਿਕਲ ਕੇ ਆਊਗਾ। ਤੁਹਾਨੂੰ ਕਿੱਦਾਂ ਲੱਗਦਾ ਇਹਦੇ ਤੋਂ ਰਿਜ਼ਲਟ ਦੀ ਜੇ ਆਪਾਂ ਗੱਲ ਕਰੀਏ?
ਚੰਗਾ ਆਊਗਾ ਬਾਈ ਜੀ ਇਹਦੇ 'ਚ ਨਾ। ਚਲੋ ਸਾਰੇ ਭਰਾਵਾਂ ਨੇ ਦੱਸਿਆ, ਪਰ ਇਹ ਪਿਛੋਕੜ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਵੇਂ ਹੁਣ ਉਧਰੋਂ ਆ ਗਈ ਆਪਣੀ ਇਹਨਾਂ ਦੀ ਵੱਡੀ ਮੈਂ ਢੁੱਡੀ ਵਾਲੇ ਸਾਹਣ ਦੀ, ਉਹਦੇ 'ਚੋਂ ਪੈਦਾ ਧੀ ਹੋਈ ਇਹਦੀ ਬੱਲੂ ਟੂ ਦੀ।
ਹੂੰ ਹੂੰ
ਬੱਲੂ ਟੂ ਪੈਦਾ ਰਾਜਾ ਕੌਰ ਸਾਹਿਬ ਵਾਲੀ ਲਾਈਨ ਦੇ ਵਿੱਚੋਂ ਪਾਰ ਜਾਵੜੀ ਉਹਦੀ ਫੇਰ ਬਲੱਡ ਲਾਈਨ ਪਾਕਿਸਤਾਨ ਦੇ ਨਾਲ।
ਹੂੰ
ਫੇਰ ਇਹ ਸ਼ਹਿਨਸ਼ਾਹ ਜਿਹਦਾ ਆਪਣਾ ਇਹ ਕੱਟਾ, ਤੇ ਉਹਦੀ ਵੀ ਬਲੱਡ ਲਾਈਨ ਆ ਜਿਹੜੀ ਉਹ ਵੀ ਪਾਕਿਸਤਾਨ ਦੇ ਨਾਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਹਨਾਂ ਨੇ ਉੱਥੋਂ ਖਰੀਦੀ ਵੀ ਸੀ ਮੈਂ, ਜਿਹੜੀ ਭਾਗ ਮੈਂ ਸੀ ਉਹਦਾ ਬੱਚਾ ਗਾਂ ਪੈਦਾ ਹੋਇਆ ਤੇ ਉਹਦਾ ਦੁੱਧ ਦਾ ਰਿਕਾਰਡ ਆਪਾਂ ਨੂੰ ਸਾਰਿਆਂ ਨੂੰ ਪਤਾ, ਫੋਟੋ ਤੱਕ ਉਹਦੀਆਂ ਵਾਇਰਲ ਆ।
ਹੂੰ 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 ਹੂੰ
ਇਹਦੇ ਵਿੱਚ ਕੀ ਬਲੱਡ ਚਾਰ ਰਲ ਗਏ, ਚਾਰ ਬਲੱਡ ਤੇ ਚਾਰੇ ਸਟਰੋਂਗ ਬਲੱਡ ਦੁੱਧ ਵਾਲੇ ਪਾਸ ਤੋਂ।
ਹੂੰ ਦੁੱਧ ਵਾਲੇ ਪੱਖ ਤੋਂ ਵੀ ਸਟਰੋਂਗ ਹੈ। ਹੂੰ
ਬਾਕੀ ਇਹ ਇਕੱਲਾ ਨਹੀਂ, ਚਲੋ ਦੁੱਧ ਵੀ ਬੋਡੀ ਸਟਰਕਚਰ ਵੀ ਤੁਸੀਂ ਆਪਾਂ ਸੂਆਂ ਦੋ ਤਾਂ ਬਾਈ ਦੇ ਘਰੇ ਹੀ ਖੜੀਆਂ ਤੇ ਬਾਕੀ ਆਪਣਾ ਬੱਲੂ ਟੂ ਸਾਰਿਆਂ ਦਾ ਵੇਖਿਆ ਵਿਆ।
ਹੂੰ ਹੂੰ
ਠੀਕ ਆ, ਉਧਰ ਰਾਜਾ ਕੌਰ ਸਾਹਿਬ ਵਾਲੇ ਕੱਟੇ ਦੀ ਚਲੋ ਆਪਾਂ ਅੱਖੀ ਨਹੀਂ ਵੇਖਿਆ, ਉਹਦੀ ਫੋਟੋ ਤਾਂ ਆਪਣੇ ਕੋਲੇ ਹੈਗੀ, ਬਾਈ ਗੁਰਮੀਤ ਉਹਨਾਂ ਦੇ ਘਰੇ ਦੇਖੀ ਵੀ ਹੈ।
ਹੂੰ
ਇਹਦੇ 'ਚ ਬਲੱਡ ਬਹੁਤ ਜ਼ਿਆਦਾ ਚੰਗਾ ਰਲ ਗਿਆ ਤੇ ਚਲੋ ਬਾਕੀ ਬਾਈ ਨੇ ਖਰੀਦਿਆ ਸਾਰਾ ਕੁਝ ਇਹਨਾਂ ਨੇ, ਬਾਈ ਔਲਖ ਉਹਨਾਂ ਨੇ ਦੱਸਿਆ ਤੇ ਇਹਨਾਂ ਨੇ ਸਾਰੀ ਬਲੱਡ ਲਾਈਨ ਸਟਰੋਂਗ ਵੇਖ ਕੇ ਖਰੀਦਿਆ।
ਹੂੰ ਹੂੰ
ਇਸੇ ਤੋਂ ਹੀ ਬਾਈ ਜੀ ਆਪਾਂ ਵਧਣਾ, ਵੀ ਦੁੱਧ ਲੈਣ ਇਸੇ ਤੋਂ ਹੀ ਤੁਰਨੀ।
ਸਹੀ ਹੈ, ਸਹੀ ਹੈ।
ਠੀਕ ਆ ਜੀ, ਚਲੋ ਬਾਕੀ ਹੁਣ ਨੀਲੀ ਦੇ ਉੱਤੇ ਕੰਮ ਬਹੁਤ ਜ਼ਿਆਦਾ ਚੰਗਾ ਹੋ ਰਿਹਾ ਤੇ ਮਈਆਂ ਦੀਆਂ ਚਵਾਈਆਂ ਹੋਈ ਜਾਂਦੀਆਂ, ਰਿਕਾਰਡ ਚੰਗੇ ਬਣੀ ਜਾਂਦੇ ਆ।
ਹੂੰ ਹੂੰ
ਆਉਣੇ ਵਾਲੇ ਜਿਹੜਾ ਅਗਲੇ ਸਾਲ ਦਾ ਰਿਕਾਰਡ ਮੇਰੀ ਨਿਗਾਹ 'ਚ ਤੀਹ ਦੇ ਆਰ ਪਾਰ ਨੀਲੀ ਦਾ ਵੀ ਬਣ ਜਾਊਗਾ।
ਠੀਕ ਹੈ।
ਹਾਂਜੀ
ਮਤਲਬ ਇੱਕ ਤਾਂ ਹੋਰ ਖੁਸ਼ੀ ਦੀ ਗੱਲ ਆ ਪਿੰਦੇ ਬਾਈ, ਜਿਵੇਂ ਹੁਣ ਇਹ ਕੱਟਾ ਬਾਈ ਜੀ ਹੋਰਾਂ ਨੇ ਖਰੀਦਿਆ, ਅੱਗੇ ਸਿਰਫ ਦੱਸਦੇ ਸੀ, ਹੁਣ ਰਿਕਾਰਡ ਹੋਏ ਵੇ ਦੁੱਧ ਹੈ, ਜਿਵੇਂ ਇਸ ਮੱਝ ਨੇ ਵੀ ਮੇਲੇ 'ਚ ਦੁੱਧ ਦਿੱਤਾ ਤੇ ਫਿਰ ਹੁਣ ਦੁੱਧ ਦੇਖ ਕੇ ਕੱਟੇ ਜਿਹੜੇ ਅੱਗੇ ਜਾ ਰਹੇ ਆ, ਤਾਂ ਨੈਚੁਰਲੀ ਆ ਦੁੱਧ ਆਪੇ ਹੀ ਵਧਣਾ, ਨੀਲੀ ਰਾਵੀ ਨਸਲ ਅੱਗੇ ਆਊਗੀ।
ਹਾਂਜੀ ਬਿਲਕੁਲ ਬਾਈ ਜੀ। ਨਾਲੇ ਇਹ ਨਹੀਂ ਨਾ ਵੀ ਇਕੱਲਾ ਇਹਨੇ ਧੀ ਨੇ ਚਵਾਇਆ, ਇਹਦੀ ਮਾਂ ਨੇ ਵੀ ਚਵਾਤਾ, ਇਹਨੇ ਵੀ ਗਾਂ ਉਹਦੀ ਮਾਂ ਦੀ ਵੀ ਚਵਾਈ ਹੋਈ ਵੀ ਹੈ।
ਹੂੰ ਸਹੀ ਹੈ।
ਤਿੰਨ ਪੀੜ੍ਹੀਆਂ ਦਾ ਰਿਕਾਰਡ ਹੋ ਗਿਆ, ਜਿਹਨੂੰ ਆਪਾਂ ਮੰਨਦੇ ਸੀ ਵੀ ਆਪਾਂ ਤਿੰਨਾਂ ਤੋਂ ਜੇ ਪਿੱਛੇ ਜਾਵਾਂਗੇ ਫੇਰ ਆਪਾਂ ਗਾਂਹ ਵਧਾਂਗੇ, ਤੇ ਹੁਣ ਇਹ ਜਾਣੀ ਤਿੰਨ ਪੀੜ੍ਹੀਆਂ ਦਾ ਰਿਕਾਰਡ ਹੋ ਗਿਆ, ਚਾਰ ਸਟਰੋਂਗ ਬਲੱਡ ਲੈਣਾ ਇਸ ਕੱਟੇ ਦੇ ਵਿੱਚ।
ਹੂੰ ਹੂੰ ਸਹੀ ਹੈ।
ਹਾਂਜੀ।
ਦੋਸਤੋ, ਜੋ ਵੀਡੀਓ ਦੀ ਸ਼ੁਰੂਆਤ ਕੀਤੀ ਹੈ ਨਾ, ਤੇ ਮੈਂ ਉਦੋਂ ਇੱਕ ਜ਼ਿਕਰ ਕੀਤਾ ਸੀ ਵੀ ਮੈਂ ਕੁਝ ਨਵੇਂ ਭਰਾਵਾਂ ਨੂੰ ਮਿਲੂੰਗਾ ਤੇ ਤੁਹਾਡੇ ਨਾਲ ਵੀ ਇੰਟਰੋਡਿਊਸ ਕਰਾਉਂਗਾ ਕੁਝ ਨਵੇਂ ਚਿਹਰੇ ਜਿਹੜੇ ਛੋਟੀ ਉਮਰ ਦੇ ਵਿੱਚ ਬਰੀਡਿੰਗ ਦਾ ਸ਼ੌਂਕ ਰੱਖਦੇ ਆ। ਬਾਈ ਜੀ ਹੋਰਾਂ ਦੇ ਮਾਈਕ ਲੱਗਾ ਹੋਇਆ ਕਾਲਰ ਦੇ ਉੱਤੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਸ਼ਰਨਪ੍ਰੀਤ ਸਿੰਘ,
ਠੀਕ ਹੈ ਬਾਈ, ਡੇਅਰੀ ਫਾਰਮ ਦਾ ਕੀ ਨਾਮ ਰੱਖਿਆ ਆਪਾਂ?
ਸ਼ੁਕਰ ਲਾਈਵ ਸਟਾਕ।
ਸ਼ੁਕਰ ਲਾਈਵ ਸਟਾਕ ਇਹ ਫਾਰਮ ਦਾ ਨਾਮ ਹੈ।
ਜੀ, ਇਹ ਫਾਰਮ ਦਾ ਨਾਮ ਹੈ ਜੀ। ਜੀ
ਬਰੀਡਿੰਗ ਤੇ ਕੰਮ ਬਾਈ ਸੋਚ ਰਹੇ ਹੋ ਫਿਰ ਅੱਗੇ ਕਰਨਾ?
ਹਾਂਜੀ ਵੀਰ ਜੀ, ਦੋ ਢਾਈ ਸਾਲ ਹੋ ਗਏ ਤੇ ਆਪਾਂ ਬਰੀਡਿੰਗ ਤੇ ਕੰਮ ਕਰ ਰਹੇ ਨੀਲੀ ਰਾਵੀ ਤੇ।
ਅੱਛਾ, ਨੀਲੀ ਰਾਵੀ ਨਸਲ ਉੱਤੇ।
ਜੀ ਵੀਰ ਜੀ।
ਠੀਕ ਹੈ। ਅੱਛਾ, ਅੱਜ ਬਾਈ ਹਰਪ੍ਰੀਤ ਸਿੰਘ ਜੀ ਹੋਰਾਂ ਨੇ ਇੱਕ ਕੱਟਾ ਖਰੀਦਿਆ, ਕਿੱਦਾਂ ਲੱਗਦਾ, ਕਿਉਂਕਿ ਤੁਸੀਂ ਵੀ ਨਵੇਂ ਵੀਰ ਆ ਤੇ ਬਾਈ ਜੀ ਹੋਰੀ ਵੀ ਥੋੜਾ ਟਾਈਮ ਪਹਿਲਾਂ ਰਿਟਾਇਰਮੈਂਟ ਤੋਂ ਬਾਅਦ ਚ ਇਸ ਫੀਲਡ ਦੇ ਵਿੱਚ ਆਏ ਆ?
ਜੀ ਵੀਰ ਜੀ। ਜੀ ਵੀਰ ਜੀ। ਵੀਰ ਜੀ ਬਹੁਤ ਹੀ ਮਤਲਬ ਮੁਬਾਰਕਾਂ ਦਿੰਦੇ ਵੀਰ ਜੀ ਨੂੰ ਕਿ ਇੱਕ ਨਾ ਹੁਣ ਪਤਾ ਲੱਗਦਾ ਜਾਂਦਾ ਨੀਲੀ ਰਾਵੀ ਦਾ ਗਾਂ ਫਿਊਚਰ ਚੰਗਾ ਆਉਣ ਵਾਲਾ।
ਹੂੰ ਹੂੰ
ਜਿਵੇਂ ਕਹਿੰਦੇ ਛੇ ਬਲੱਡ ਲਾਈਨਾਂ ਕੱਟੇ 'ਚ ਰਲ ਗਈਆਂ ਤੇ ਮੱਝ ਬਹੁਤ ਚੰਗੀ ਹੈ, ਫਿਰ ਹੁਣ ਸਾਨੂੰ ਵੀ ਚੰਗੇ ਰਿਜ਼ਲਟ ਵੇਖਣ ਨੂੰ ਮਿਲਣਗੇ ਤੇ ਅਸੀਂ ਵੀ ਐਕਸਪੈਕਟ ਕਰਦੇ ਹਾਂ ਵੀਰ ਜੀ ਵੱਧ ਤੋਂ ਵੱਧ ਸੀਮਨ ਤੇ ਵਧੀਆ ਤੋਂ ਵਧੀਆ ਰਿਜ਼ਲਟ ਵਿਖਾਉਣ ਸਾਨੂੰ, ਤੇ ਗਾਂਹ ਨੀਲੀ ਰਾਵੀ ਦਾ ਨਾਮ ਰੌਸ਼ਨ ਕਰਨ।
ਹੂੰ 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 ਹੂੰ। ਸਹੀ ਹੈ, ਇਹਦੇ ਤੋਂ ਨੀਲੀ ਰਾਵੀ ਅੱਗੇ ਵਧੂ ਫੁੱਲੂਗੀ ਤੇ ਆਸ ਇਹ ਵੱਝਦੀ ਹੈ ਦੋਸਤੋ ਵੀ ਜਦੋਂ ਇਹਨਾਂ ਵਰਗੇ ਭਰਾਵਾਂ ਕੋਲ ਇਹ ਕੱਟਾ ਜਾਊਗਾ ਤੇ ਸੀਮਨ ਵਧੀਆ ਤਰੀਕੇ ਨਾਲ ਬਣ ਕੇ ਫੀਲਡ 'ਚ ਵਾਪਸ ਆਊਗਾ ਤਾਂ ਫਿਰ ਇਹਦੇ ਨਾਲ ਨਸਲ ਦਾ ਫਾਇਦਾ ਹੋਣਾ ਹੀ ਹੋਣਾ।
ਜੀ ਜੀ।
ਸੀਮਨ ਦੀ ਗੱਲ ਕਰਦੇ ਹਾਂ ਦੋਸਤੋ ਤਾਂ ਬੁੱਲ ਦਾ ਨਾਮ ਬਹੁਤ ਜ਼ਰੂਰੀ ਹੁੰਦਾ ਤੇ ਉਹ ਆਪਾਂ ਬਾਈ ਹਰਪ੍ਰੀਤ ਸਿੰਘ ਜੀ ਹੋਰਾਂ ਤੋਂ ਹੀ ਪੁੱਛਾਂਗੇ, ਕਿਉਂਕਿ ਅੱਜ ਜਿਹੜੇ ਚਿਹਰੇ ਇਕੱਠੇ ਹੋਏ ਆ ਇਹਨਾਂ ਦੀ ਹਾਜ਼ਰੀ 'ਚ ਹੀ ਇਹ ਬੁੱਲ ਦਾ ਕੋਈ ਨਾਮਕਰਨ ਕੀਤਾ ਜਾਵੇ ਤਾਂ ਉਹ ਹੋਰ ਵੀ ਵਧੀਆ ਗੱਲ ਹੋਊਗੀ। ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਜ਼ਰੂਰ ਇਸ ਵਿਸ਼ੇ ਤੇ ਕਰਦੇ ਹਾਂ। ਹਰਪ੍ਰੀਤ ਬਾਈ, ਵੱਖਰੇ ਵੱਖਰੇ ਏਰੀਏ ਤੋਂ ਭਰਾ ਪਹੁੰਚੇ ਆ, ਵੈਸੇ ਜਿਹੜੇ ਚਿਹਰੇ ਆਪਾਂ ਦੇਖ ਰਹੇ ਹਾਂ ਬਹੁਤ ਔਖਾ ਹੋ ਜਾਂਦਾ ਰੁਝੇਵਿਆਂ ਦੇ ਵਿੱਚ ਫਿਰ ਇਕੱਠੇ ਹੋਣਾ, ਹਨਾ।
ਹਾਂਜੀ
ਮੈਂ ਚਾਹੁੰਦਾ ਵੀ ਆਪਾਂ ਕੱਟੇ ਦਾ ਨਾਮ ਜੇ ਤੁਸੀਂ ਕੋਈ ਸੋਚਿਆ ਹੋਇਆ ਤਾਂ ਅੱਜ ਹੀ ਆਪਾਂ ਇਹਦਾ ਨਾਮ ਵੀ ਜ਼ਰੂਰ ਰੱਖ ਦਈਏ, ਕਿਉਂਕਿ ਇਹ ਬਰੀਡਿੰਗ ਵਾਲਾ ਬੁੱਲ ਹੈ, ਇਹਦੇ ਤੋਂ ਨਸਲ ਵਾਲੇ ਪਾਸੇ ਨੂੰ ਆਪਾਂ ਤੁਰਨਾ ਤੇ ਸੀਮਨ ਸਟਰਾ ਵੀ ਨੈਚੁਰਲੀ ਆਪਾਂ ਨੂੰ ਤਿਆਰ ਕਰਾਉਣੇ ਚਾਹੀਦੇ ਆ ਨਾ। ਕੋਈ ਨਾਮ ਸੋਚਿਆ ਹੋਵੇ ਜਿਹੜਾ ਤੁਸੀਂ ਇਸ ਕੱਟੇ ਦਾ ਕੀ ਰੱਖਣਾ ਚਾਹੋ?
ਹਾਂਜੀ ਜੀ ਵੀਰੇ, ਆਪਾਂ ਨਾ ਕੱਟੇ ਦਾ ਨਾਮ ਸੋਚਿਆ ਹੋਇਆ, ਤਾਂ ਉਹ ਦੇਸ਼ ਭਗਤ ਬਾਬਾ ਜੀ ਦੀ ਰੂਹਾਨੀਅਤ ਸਦਕਾ ਇਸ ਕੱਟੇ ਦਾ ਨਾਮ ਫਿਰੋਜ਼ ਰੱਖਿਆ, ਫਿਰੋਜ਼।
ਹੂੰ ਹੂੰ ਫਿਰੋਜ਼, ਠੀਕ ਹੈ।
ਹਾਂਜੀ
ਅੱਜ ਤੋਂ ਫਿਰ ਆਪਾਂ ਇਹ ਕਹਿਣਾ ਸ਼ੁਰੂ ਕਰ ਦਿਆਂਗੇ ਵੀ ਬਾਈ ਜੀ ਹੋਰਾਂ ਨੇ ਫਿਰੋਜ਼ ਨਾਂ ਦਾ ਬੁੱਲ ਜਿਹੜਾ ਕੱਟਾ ਇੱਕ ਉਹ ਘਰੇ ਸਾਂਭਿਆ, ਖਰੀਦਿਆ ਬਾਈ ਜੀ ਹੋਰਾਂ ਕੋਲੋਂ, ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਤੇ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਸਾਰੇ ਹੀ ਵੀਰਾਂ ਦਾ ਜਿਹੜੇ ਆਪਣਾ ਬੜਾ ਕੀਮਤੀ ਸਮਾਂ ਕੱਢ ਕੇ ਆਏ ਨੇ, ਬਹੁਤ ਬਹੁਤ ਧੰਨਵਾਦ।
ਹੂੰ ਹੂੰ
ਔਰ ਮੇਰਾ ਬੇਟਾ ਜਸਵਿੰਦਰ ਸਿੰਘ, ਜਿਸ ਨੂੰ ਬਹੁਤ ਸ਼ੌਂਕ ਹੈ, ਉਹ ਚੌਦਾਂ ਕੁ ਸਾਲ ਦਾ ਹੈ, ਉਹ ਮੇਰੇ ਨਾਲ ਬਹੁਤ ਕੰਮ ਧੰਦਾ ਵੀ ਕਰਾਉਂਦਾ, ਉਹਨੂੰ ਬੜੀ ਖੁਸ਼ੀ ਹੈ ਇਸ ਚੀਜ਼ ਦੀ।
ਹੂੰ ਅੱਛਾ, ਠੀਕ ਹੈ, ਅੱਛਾ ਅੱਛਾ,
ਉਹ ਮੇਰੇ ਨਾਲ ਆਉਣਾ ਚਾਹ ਰਿਹਾ ਸੀ, ਉਹ ਕਹਿੰਦਾ ਪਾਪਾ ਮੈਂ ਵੀ ਤੁਹਾਡੇ ਨਾਲ ਜਾਣਾ, ਬਟ ਲੇਕਿਨ ਕਿਸੇ ਕਾਰਨ ਕਰਕੇ ਉਹ ਨਹੀਂ ਆ ਸਕਿਆ।
ਹੂੰ
ਤਾਂ ਮੈਨੂੰ ਖੁਸ਼ੀ ਹੈ ਕਿ ਮੇਰਾ ਬੇਟਾ ਵੀ ਇੱਕ ਕੁਦਰਤ ਦੇ ਨਾਲ ਜੁੜਿਆ।
ਸਹੀ ਹੈ। ਸੋ ਦੋਸਤੋ ਕੱਟੇ ਦਾ ਨਾਮ ਅੱਜ ਤੋਂ ਬਾਈ ਜੀ ਹੋਰਾਂ ਨੇ ਰੱਖਿਆ ਫਿਰੋਜ਼। ਨਾਮ ਇਸ ਕਰਕੇ ਵੀ ਦੱਸਣੇ ਜ਼ਰੂਰੀ ਹੁੰਦੇ ਆ ਵੀ ਇਹ ਨਾਮ ਬਾਈ ਜੀ ਹੋਰਾਂ ਨੇ ਸਿਲੈਕਟ ਕੀਤਾ। ਕੋਸ਼ਿਸ਼ ਕਰਿਓ ਹੋਰ ਵੀ ਜੇ ਕੋਈ ਭਰਾ ਚੰਗੇ ਬੁੱਲ ਮੱਝਾਂ ਸਾਂਭਦਾ ਤਾਂ ਇਹ ਨਾਂ ਨੂੰ ਧਿਆਨ 'ਚ ਰੱਖ ਕੇ ਹੋਰ ਜਿਹੜੇ ਕੱਟੇ ਤੁਸੀਂ ਸਾਂਭੋਗੇ ਉਹਨਾਂ ਦੇ ਨਾਮ ਕੋਈ ਅਲੱਗਾ ਸੋਚੋ। ਇਹਨਾਂ ਨੇ ਇੱਕ ਡਿਫਰੈਂਟ ਜਿਹਾ ਨਾਮ ਬਹੁਤ ਸੋਹਣਾ ਫਿਰੋਜ਼ ਇਸ ਕੱਟੇ ਦਾ ਰੱਖਿਆ। ਧੰਨਵਾਦ ਜਿੰਨੇ ਵੀ ਵੀਰ ਇੱਥੇ ਤੁਸੀਂ ਪਹੁੰਚੇ ਹੋ ਬਾਈ, ਤੁਹਾਡਾ SIDAK Dairy farming ਵੱਲੋਂ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹੋ, ਮਿਹਰਬਾਨੀ। ਸੋ ਦੋਸਤੋ ਇਹ ਸ਼ੌਂਕੀਆ ਵੀਡੀਓ ਸੀ ਤੇ ਇਹ ਯਾਦਾਂ ਜੁੜਦੀਆਂ, ਕਿਉਂਕਿ ਇਹ ਕੱਟਾ ਵੱਡਾ ਹੋਊਗਾ ਤੇ ਜਿਵੇਂ ਜਿਵੇਂ ਇਹ ਵੱਡਾ ਹੋਊਗਾ ਤੇ ਉਦੋਂ ਇਹ ਵੀਡੀਓ ਕੱਢ ਕੇ ਬਾਈ ਜੀ ਹੋਰੀ ਦੇਖਣਗੇ ਤੇ ਇਸ 'ਚ ਫੇਰ ਤੁਹਾਨੂੰ ਇਹ ਬੁੱਲ ਦਿਸੂਗਾ, ਇਹ ਕੱਟਾ ਦਿਸੂਗਾ ਤੇ ਨਾਲ ਇਹਦੀ ਮਾਂ ਜਿਵੇਂ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ। ਤੇ ਇਹ ਸਾਰੇ ਚਿਹਰੇ ਜਿਹੜੇ ਪਹਿਲਾਂ ਤੁਸੀਂ ਵੀਡੀਓ 'ਚ ਜਿਨ੍ਹਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ ਉਹਨਾਂ ਨੂੰ ਵੀ ਤੁਸੀਂ ਦੇਖ ਚੁੱਕੇ ਹੋ। ਇਹ ਇਹਨਾਂ ਦਾ ਇੱਕ ਫਾਰਮ ਆ ਬਾਈ ਜੀ ਹੋਰਾਂ ਦਾ, ਜਿਹਦੇ 'ਚ ਦੋ ਮੁਰਾ ਤੇ ਨੀਲੀ ਰਾਵੀ ਦੋਨਾਂ ਤੇ ਕੰਮ ਸੀ, ਪਰ ਇਸ ਟਾਈਮ ਮੈਂ ਮੰਨੂਗਾ ਵੀ ਸੱਤਰ ਤੋਂ ਪਝੱਤਰ ਪਰਸੈਂਟ ਨੀਲੀ ਰਾਵੀ ਨਸਲ ਦਾ ਫਾਰਮ ਬਣ ਗਿਆ। ਅਰਾਈਆਂ ਵਾਲਾ ਕਲਾਂ ਦੇ ਵਿੱਚ ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਹੈ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।